ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਜੋ ਆਪਣੇ ਆਪ ਵਿੱਚ ਮਸਤ ਹੋ ਕੇ ਨਾਵਲ ਪੜ੍ਹਨ ਵਿੱਚ ਵਿਅਸਤ ਸੀ, ਅਚਾਨਕ ਹੀ ਮੰਮੀ ਨੇ ਆ ਕੇ ਪਿੱਛੇ ਤੋਂ ਮੇਰੇ ਵਾਲਾਂ ਨੂੰ ਆਪਣੀ ਮਜ਼ਬੂਤ ਪਕੜ ਨਾਲ ਖਿੱਚਿਆ। ਇਸ ਨਾਲ ਮੇਰਾ ਪੂਰਾ ਸਿਰ ਚਕਰਾ ਗਿਆ ਸੀ। ਮੈਂ ਕੁਝ ਕਹਿੰਦੀ ਇਸ ਤੋਂ ਪਹਿਲਾਂ ਹੀ ਉਸਨੇ ਮੈਨੂੰ ਝਿੜਕਦੇ ਹੋਏ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਬੇਟੀ ਨੂੰ ਰੁਲਾਉਣ ਦੀ? ਤੂੰ ਹੁੰਦੀ ਕੌਣ ਹੈ ਉਸ ਨੂੰ ਇਹ ਦੱਸਣ ਵਾਲੀ ਕਿ ਉਸਨੇ ਕੀ ਖਾਣਾ ਹੈ ਅਤੇ ਕੀ ਨਹੀਂ ਖਾਣਾ? ਜਾਣੀ ਤੂੰ ਆਪਣੀ ਔਕਾਤ ਭੁੱਲ ਰਹੀ ਹੈ। ਉਹ ਮੇਰੇ ਵਾਲਾਂ ਨੂੰ ਝੰਜੋੜਦੇ ਹੋਏ ਬੋਲੀ। ਦਰਦ ਨਾਲ ਮੇਰੀ ਚੀਕ ਨਿਕਲ ਗਈ ਸੀ, ਪਰ ਉਹ ਜ਼ਾਲਮ ਬਣੀ ਮੈਨੂੰ ਮਾਰਨ ਲੱਗੀ। ਅੱਜ ਮੈਂ ਤੈਨੂੰ ਤੇਰੀ ਔਕਾਤ ਯਾਦ ਕਰਾ ਕੇ ਹੀ ਰਹੂੰਗੀ। ਇਹ ਕਹਿੰਦੇ ਹੀ ਉਸਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ, ਜਦੋਂ ਕਿ ਮੇਰੀ ਜਾਨ ਹਲਕ ਦੇ ਵਿੱਚ ਆ ਗਈ ਸੀ ਕਿ ਉਹ ਮੈਨੂੰ ਅੱਧੀ ਰਾਤ ਘਰ ਤੋਂ ਬਾਹਰ ਕੱਢਣ ਵਾਲੀ ਸੀ। ਇਹ ਖਿਆਲ ਹੀ ਮੇਰੀ ਜਾਨ ਲੈਣ ਦੇ ਲਈ ਬਹੁਤ ਸਨ। ਉਹ ਮੈਨੂੰ ਘੜੀਸਦੇ ਹੋਏ ਮੇਨ ਗੇਟ ਤੱਕ ਲੈ ਆਈ, ਜਦੋਂ ਕਿ ਮੈਂ ਲਗਾਤਾਰ ਉਸ ਸਾਹਮਣੇ ਹੱਥ ਜੋੜਦੇ ਹੋਏ ਮਿੰਨਤ ਕਰ ਰਹੀ ਸੀ ਕਿ ਮੰਮੀ, ਮੇਰੇ ਨਾਲ ਅਜਿਹਾ ਜ਼ੁਲਮ ਨਾ ਕਰੋ, ਮੈਂ ਤੁਹਾਡੀ ਕੁੜੀ ਹਾਂ, ਪਰ ਉਸਨੇ ਮੇਰੀ ਇੱਕ ਵੀ ਫਰਿਆਦ ਨਾ ਸੁਣੀ ਅਤੇ ਰਾਤ ਨੂੰ ਬਾਰਾਂ ਵਜੇ ਘਰ ਦਾ ਦਰਵਾਜ਼ਾ ਖੋਲ੍ਹ ਕੇ ਮੈਨੂੰ ਬਾਹਰ ਕੱਢ ਦਿੱਤਾ। ਡਰ ਦੇ ਮਾਰੇ ਮੇਰੀ ਜਾਨ ਨਿਕਲਣ ਵਾਲੀ ਹੋ ਗਈ ਸੀ। ਲੋਹੇ ਦੇ ਦਰਵਾਜ਼ੇ ਨੂੰ ਮੈਂ ਲਗਾਤਾਰ ਖੜਕਾ ਰਹੀ ਸੀ। ਮੇਰੇ ਹੱਥ ਲਾਲ ਹੋ ਚੁੱਕੇ ਸਨ ਅਤੇ ਹੰਝੂਆਂ ਨਾਲ ਮੇਰਾ ਚਿਹਰਾ ਭਿੱਜ ਗਿਆ ਸੀ। ਮੈਨੂੰ ਮਾਰਨਾ ਕੁੱਟਣਾ ਤਾਂ ਰੋਜ਼ ਦਾ ਹੀ ਕੰਮ ਸੀ, ਪਰ ਅੱਜ ਘਰ ਤੋਂ ਉਸਨੇ ਪਹਿਲੀ ਵਾਰ ਮੈਨੂੰ ਬਾਹਰ ਕੱਢਿਆ ਸੀ, ਇਸ ਲਈ ਮੈਨੂੰ ਬੇਹੱਦ ਤਕਲੀਫ ਹੋ ਰਹੀ ਸੀ। ਮੈਂ ਰੋਂਦੇ ਰੋਂਦੇ ਦਰਵਾਜ਼ੇ ਦੇ ਕੋਲ ਹੀ ਬੈਠ ਗਈ। ਮੇਰਾ ਦਿਲ ਡਰ ਦੇ ਮਾਰੇ ਧੜਕਣਾ ਭੁੱਲ ਗਿਆ ਸੀ। ਇਹ ਖਿਆਲ ਹੀ ਮੇਰੀ ਜਾਨ ਲੈ ਰਹੇ ਸਨ ਕਿ ਰਾਤ ਦੇ ਬਾਰਾਂ ਵਜੇ ਮੈਂ ਇਕੱਲੀ ਘਰ ਤੋਂ ਬਾਹਰ ਹਾਂ। ਮੇਰੇ ਪਾਪਾ ਆਪਣੀ ਡਿਊਟੀ ਤੇ ਗਏ ਹੋਏ ਸਨ ਅਤੇ ਉਹਨਾਂ ਦੇ ਆਉਣ ਵਿੱਚ ਅਜੇ ਟਾਈਮ ਪਿਆ ਸੀ। ਉਹ ਸੁਬਾਹ ਛੇ ਵਜੇ ਦੇ ਬਾਅਦ ਹੀ ਘਰ ਵਾਪਸ ਆਉਂਦੇ ਸਨ। ਜਦੋਂ ਤੱਕ ਉਹ ਨਾ ਆਉਂਦੇ, ਉਦੋਂ ਤੱਕ ਮੈਂ ਬਾਹਰ ਹੀ ਰਹਿਣਾ ਸੀ। ਇਸ ਲਈ ਮੈਂ ਹੱਦ ਤੋਂ ਜ਼ਿਆਦਾ ਡਰੀ ਹੋਈ ਸੀ। ਕੁਝ ਦੇਰ ਹੋਰ ਬੀਤ ਗਿਆ ਕਿ ਅਚਾਨਕ ਮੈਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਕੋਈ ਮੈਨੂੰ ਦੇਖ ਰਿਹਾ ਹੋਵੇ। ਕਿਸੇ ਦੀ ਨਜ਼ਰ ਆਪਣੇ ਉੱਪਰ ਮਹਿਸੂਸ ਕਰਕੇ ਮੈਂ ਫਿਰ ਬੁਰੀ ਤਰ੍ਹਾਂ ਕੰਬ ਰਹੀ ਸੀ। ਮੈਂ ਚਾਰੇ ਪਾਸੇ ਨਜ਼ਰ ਮਾਰੀ ਤਾਂ ਪੂਰੀ ਗਲੀ ਸੁੰਨਸਾਨ ਪਈ ਸੀ। ਕਿਸੇ ਜਿਉਂਦੇ ਇਨਸਾਨ ਦਾ ਨਾਮੋ ਨਿਸ਼ਾਨ ਤੱਕ ਨਹੀਂ ਸੀ। ਫਿਰ ਮੈਨੂੰ ਕੌਣ ਦੇਖ ਰਿਹਾ ਸੀ? ਕਿ ਕੋਈ ਬੁਰੀ ਆਤਮਾ ਮੈਨੂੰ ਦੇਖ ਰਹੀ ਸੀ ਜਾਂ ਫਿਰ ਕੋਈ ਹੋਰ ਚੀਜ਼ ਮੇਰੇ ਕੋਲ ਸੀ? ਇਹ ਖਿਆਲ ਮੇਰੀ ਜਾਨ ਲੈਣ ਵਾਲੀ ਕਰ ਰਹੇ ਸਨ। ਮੈਂ ਆਪਣੀ ਜਗ੍ਹਾ ਤੋਂ ਉੱਠੀ ਅਤੇ ਇੱਕ ਵਾਰ ਫਿਰ ਜ਼ੋਰ ਨਾਲ ਦਰਵਾਜ਼ਾ ਖੜਕਾਉਣ ਲੱਗੀ ਅਤੇ ਨਾਲ ਹੀ ਮੰਮੀ ਦੀ ਆਵਾਜ਼ ਆਈ ਕਿ ਸ਼ਾਇਦ ਉਹ ਦਰਵਾਜ਼ਾ ਖੋਲ੍ਹ ਦੇਣ। ਮੇਰੀ ਇਸ ਵਾਰ ਦੀ ਕੋਸ਼ਿਸ਼ ਬੇਕਾਰ ਨਹੀਂ ਗਈ। ਅਚਾਨਕ ਹੀ ਉਹ ਦਰਵਾਜ਼ੇ ਕੋਲ ਆਈ ਅਤੇ ਮੈਨੂੰ ਝਿੜਕਦੇ ਹੋਏ ਬੋਲੀ, ਕੀ ਤਮਾਸ਼ਾ ਲਗਾਇਆ ਹੈ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੂੰ ਆਪਣੇ ਪਿਓ ਦੀ ਇੱਜ਼ਤ ਨੂੰ ਨਿਲਾਮ ਕਰ ਰਹੀ ਹੈ। ਕਿਸੇ ਨੇ ਦੇਖ ਲਿਆ ਤਾਂ ਲੋਕ ਕੀ ਕਹਿਣਗੇ? ਉਹ ਹੋਰ ਕੁਝ ਕਹਿੰਦੀ ਇਸ ਤੋਂ ਪਹਿਲਾਂ ਹੀ ਮੈਂ ਉਸ ਨੂੰ ਧੱਕਾ ਦੇ ਕੇ ਘਰੇ ਚਲੀ ਗਈ ਅਤੇ ਭੱਜ ਕੇ ਆਪਣੇ ਕਮਰੇ ਦੇ ਅੰਦਰ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਜੇਕਰ ਉਹ ਮੈਨੂੰ ਫਿਰ ਤੋਂ ਬਾਹਰ ਕੱਢਦੀ ਤਾਂ ਮੈਂ ਇੱਕ ਵਾਰ ਫਿਰ ਡਰ ਦੇ ਮਾਰੇ ਮਰਨ ਦੀ ਕਗਾਰ ਤੇ ਆ ਜਾਂਦੀ। ਮੈਂ ਦਰਵਾਜ਼ੇ ਦੇ ਕੋਲ ਹੀ ਬੈਠ ਗਈ ਸੀ। ਉਸਨੇ ਦੋ ਤਿੰਨ ਵਾਰ ਦਰਵਾਜ਼ੇ ਨੂੰ ਖੜਕਾਇਆ, ਪਰ ਮੈਂ ਅੰਦਰ ਦਰਵਾਜ਼ਾ ਬੰਦ ਕਰ ਲਿਆ ਸੀ। ਮੈਂ ਤੈਅ ਕਰ ਲਿਆ ਸੀ ਕਿ ਜਦੋਂ ਤੱਕ ਪਾਪਾ ਨਹੀਂ ਆ ਜਾਂਦੇ, ਮੈਂ ਦਰਵਾਜ਼ਾ ਨਹੀਂ ਖੋਲੂੰਗੀ, ਪਰ ਮੈਨੂੰ ਪਤਾ ਨਹੀਂ ਸੀ ਕਿ ਅੱਜ ਦੀ ਰਾਤ ਜੋ ਮੈਂ ਬਾਹਰ ਗਈ ਸੀ ਤਾਂ ਮੈਂ ਕਿਸੇ ਦੀਆਂ ਨਜ਼ਰਾਂ ਵਿੱਚ ਚੜ੍ਹ ਚੁੱਕੀ ਸੀ ਅਤੇ ਹੁਣ ਉਸ ਦੇ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਸੀ, ਮੇਰੀ ਜ਼ਿੰਦਗੀ ਕਿਸ ਤਰ੍ਹਾਂ ਬਦਲਣ ਵਾਲੀ ਸੀ ਅਤੇ ਮੇਰੇ ਘਰ ਵਾਲਿਆਂ ਦੇ ਜੀਵਨ ਵਿੱਚ ਕੀ ਤੂਫਾਨ ਆਉਣ ਵਾਲਾ ਸੀ। ਉਹ ਰਾਤ ਮੇਰੇ ਲਈ ਬਹੁਤ ਹੀ ਦਰਦਨਾਕ ਸੀ। ਜੇਕਰ ਉਹ ਦਰਵਾਜ਼ਾ ਦੁਬਾਰਾ ਨਾ ਖੋਲ੍ਹਦੀ ਤਾਂ ਅੱਜ ਮੈਂ ਉੱਥੇ ਰੋਂਦੇ-ਰੋਂਦੇ ਮਰ ਜਾਂਦੀ। ਕੋਈ ਵੀ ਮੈਨੂੰ ਦੇਖਣ ਦੇ ਲਈ ਨਹੀਂ ਆਉਂਦਾ। ਮੇਰੇ ਲਈ ਇਹ ਪਲ ਬਹੁਤ ਹੀ ਦਰਦ ਭਰਿਆ ਸੀ। ਮੈਨੂੰ ਆਪਣੀ ਮਾਂ ਦੀ ਬਹੁਤ ਯਾਦ ਆ ਰਹੀ ਸੀ। ਜੇਕਰ ਉਹ ਜਿਉਂਦੀ ਹੁੰਦੀ ਤਾਂ ਮੇਰੇ ਨਾਲ ਅਜਿਹੀ ਬਦਸਲੂਕੀ ਕਦੇ ਨਾ ਹੁੰਦੀ। ਮੈਂ ਸਿਰਫ ਦੋ ਸਾਲ ਦੀ ਸੀ ਜਦੋਂ ਮੇਰੀ ਮਾਂ ਮੈਨੂੰ ਮਤਰੇਈ ਮਾਂ ਦੀ ਗੋਦ ਵਿੱਚ ਇਕੱਲੀ ਛੱਡ ਕੇ ਇਸ ਦੁਨੀਆ ਤੋਂ ਹਮੇਸ਼ਾ ਦੇ ਲਈ ਚਲੀ ਗਈ ਸੀ। ਉਸ ਨੂੰ ਇੱਕ ਗੰਭੀਰ ਬਿਮਾਰੀ ਸੀ ਜਿਸ ਵਜ੍ਹਾ ਨਾਲ ਉਹ ਜ਼ਿਆਦਾ ਦਿਨ ਜਿਉਂਦੀ ਨਹੀਂ ਰਹਿ ਪਾਈ ਅਤੇ ਸੌਂਕਣ ਦੀ ਕੁੜੀ ਦੇ ਨਾਲ ਭਲਾ ਕੌਣ ਕੋਈ ਵਧੀਆ ਸਲੂਕ ਕਰਦਾ ਹੈ। ਪਰ ਅੱਜ ਮੈਂ ਆਪਣੇ ਪਾਪਾ ਤੋਂ ਇਹ ਸਵਾਲ ਕਰਨਾ ਚਾਹੁੰਦੀ ਸੀ ਕਿ ਮੇਰੀ ਮਾਂ ਤੋਂ ਅਜਿਹੀ ਕਿਹੜੀ ਗਲਤੀ ਹੋਈ ਸੀ ਕਿ ਮੇਰੀ ਮਤਰੇਈ ਮਾਂ ਮੇਰੇ ਨਾਲ ਇਸ ਤਰ੍ਹਾਂ ਵਿਵਹਾਰ ਕਿਉਂ ਕਰਦੀ ਹੈ। ਮੈਂ ਕਈ ਹੋਰ ਮਾਵਾਂ ਨੂੰ ਵੀ ਦੇਖਿਆ ਸੀ ਜੋ ਮਤਰੇਏ ਬੱਚਿਆਂ ਨੂੰ ਪਾਲ ਰਹੀਆਂ ਸਨ, ਪਰ ਜੋ ਸਲੂਕ ਮੇਰੇ ਨਾਲ ਹੁੰਦਾ ਸੀ ਉਹ ਕਦੇ ਵੀ ਉਹਨਾਂ ਦੇ ਨਾਲ ਨਹੀਂ ਹੋਇਆ ਸੀ। ਮੇਰੇ ਪਰਿਵਾਰ ਵਿੱਚ ਹੀ ਕਈ ਬੱਚੇ ਅਜਿਹੇ ਸਨ, ਪਰ ਉਹਨਾਂ ਦੀ ਮਤਰੇਈ ਮਾਂ ਉਹਨਾਂ ਨੂੰ ਪਿਆਰ ਨਾਲ ਦੇਖਦੀ ਸੀ ਅਤੇ ਮੈਂ ਆਪਣੇ ਕਮਰੇ ਵਿੱਚ ਬੈਠੀ ਬਹੁਤ ਦੇਰ ਤੱਕ ਰੋਂਦੀ ਰਹੀ ਸੀ। ਮੈਨੂੰ ਇੱਕ ਪਲ ਦੇ ਲਈ ਵੀ ਸਕੂਨ ਨਹੀਂ ਸੀ ਆਇਆ। ਉਸ ਦਾ ਮਾਰਨਾ ਕੁੱਟਣਾ ਮੈਨੂੰ ਮਨਜ਼ੂਰ ਸੀ, ਪਰ ਅੱਜ ਜੋ ਉਸਨੇ ਮੇਰੇ ਨਾਲ ਕੀਤਾ ਸੀ ਉਹ ਮੈਨੂੰ ਮਨਜ਼ੂਰ ਨਹੀਂ ਸੀ। ਰਾਤ ਕਿਵੇਂ ਗੁਜ਼ਰੀ ਮੈਨੂੰ ਕੁਝ ਪਤਾ ਨਹੀਂ ਚੱਲਿਆ। ਮੈਂ ਰੋਂਦੇ-ਰੋਂਦੇ ਦਰਵਾਜ਼ੇ ਦੇ ਕੋਲ ਹੀ ਸੌਂ ਗਈ ਸੀ। ਸੁਬਾਹ ਦੇ ਵਕਤ ਜਦੋਂ ਪਾਪਾ ਨੇ ਦਰਵਾਜ਼ਾ ਖੜਕਾਇਆ, ਉਸੇ ਵਕਤ ਮੇਰੀ ਅੱਖ ਖੁੱਲੀ ਅਤੇ ਮੰਮੀ ਦੇ ਜਾਗਣ ਤੋਂ ਪਹਿਲਾਂ ਹੀ ਮੈਂ ਤੇਜ਼ੀ ਨਾਲ ਦਰਵਾਜ਼ੇ ਦੇ ਵੱਲ ਭੱਜੀ, ਪਰ ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰਾ ਦਿਲ ਕੰਬ ਗਿਆ। ਮੇਰੀ ਜਾਨ ਨਿਕਲਣ ਦੀ ਕਗਾਰ ਤੇ ਆ ਗਈ ਸੀ। ਮੈਨੂੰ ਸਾਫ਼ ਮਹਿਸੂਸ ਹੋਇਆ ਸੀ ਜਿਵੇਂ ਮੇਰੇ ਪੈਰਾਂ ਦੇ ਥੱਲੇ ਦੀ ਜ਼ਮੀਨ ਖਿਸਕ ਗਈ ਹੋਵੇ। ਮੇਰੇ ਪਾਪਾ ਨੇ ਸਿਰ ਤੇ ਪੱਟੀ ਬੰਨੀ ਹੋਈ ਸੀ, ਹੱਥ ਵੀ ਫ੍ਰੈਕਚਰ ਹੋ ਗਿਆ ਸੀ ਅਤੇ ਉਸ ਦੀ ਹਾਲਤ ਬਹੁਤ ਖਰਾਬ ਸੀ। ਉਹਨਾਂ ਦੀ ਫੈਕਟਰੀ ਦਾ ਇੱਕ ਲੜਕਾ ਉਹਨਾਂ ਨੂੰ ਫੜ ਕੇ ਖੜਾ ਸੀ। ਮੈਂ ਪਰੇਸ਼ਾਨ ਹੋਈ ਅਤੇ ਉਸ ਲੜਕੇ ਦੇ ਵੱਲ ਦੇਖਦੀ ਹੋਈ ਬੋਲੀ, ਇਹ ਕੀ ਹੋਇਆ ਹੈ ਮੇਰੇ ਪਾਪਾ ਨੂੰ? ਪਾਪਾ ਤੁਸੀਂ ਠੀਕ ਹੋ ਨਾ? ਮੈਂ ਉਹਨਾਂ ਨੂੰ ਅੰਦਰ ਲਿਆਉਂਦੇ ਹੋਏ ਬਹੁਤ ਪਰੇਸ਼ਾਨ ਹੋ ਗਈ ਸੀ, ਜਦੋਂ ਕਿ ਨਾਲ ਆਏ ਹੋਏ ਉਸ ਲੜਕੇ ਨੇ ਵੀ ਪਾਪਾ ਦੇ ਅੰਦਰ ਲਿਆਉਣ ਵਿੱਚ ਮਦਦ ਕੀਤੀ। ਉਹ ਲੜਕਾ ਮੇਰੇ ਵੱਲ ਦੇਖਦੇ ਹੋਏ ਬੋਲਿਆ, ਦੀਦੀ ਸੁਰਜੀਤ ਅੰਕਲ ਜਿਵੇਂ ਹੀ ਕਾਰਖਾਨੇ ਤੋਂ ਬਾਹਰ ਨਿਕਲੇ ਤਾਂ ਇੱਕ ਗੱਡੀ ਉਹਨਾਂ ਨੂੰ ਟੱਕਰ ਮਾਰ ਕੇ ਚਲੀ ਗਈ। ਉਸ ਦੀ ਚੀਕ ਸੁਣ ਕੇ ਸਾਰੇ ਬਾਹਰ ਆਏ ਅਤੇ ਜਲਦੀ ਹੀ ਉਹਨਾਂ ਨੂੰ ਹਸਪਤਾਲ ਲੈ ਗਏ। ਪੱਟੀ ਵਗੈਰਾ ਕਰਵਾਉਣ ਦੇ ਬਾਅਦ ਬਾਕੀ ਸਾਰੇ ਤਾਂ ਆਪਣੇ ਘਰੇ ਚਲੇ ਗਏ, ਪਰ ਮੈਨੂੰ ਇੱਥੋਂ ਤੱਕ ਆਉਣਾ ਪਿਆ ਅਤੇ ਇਹ ਅੰਕਲ ਦੀਆਂ ਦਵਾਈਆਂ ਹਨ, ਤੁਸੀਂ ਇਹਨਾਂ ਨੂੰ ਸਮੇਂ ਤੇ ਦੇ ਦੇਣਾ ਅਤੇ ਸਾਹਿਬ ਨੇ ਕਿਹਾ ਹੈ ਕਿ ਇਹ ਇੱਕ ਹਫ਼ਤੇ ਦੀ ਛੁੱਟੀ ਕਰ ਸਕਦੇ ਹਨ। ਉਹ ਪਾਪਾ ਨੂੰ ਬਰਾਂਡੇ ਵਿੱਚ ਬਿਠਾ ਕੇ ਪੂਰੀ ਜਾਣਕਾਰੀ ਦੇਣ ਲੱਗਿਆ, ਜਦੋਂ ਕਿ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ। ਇਸ ਘਰ ਵਿੱਚ ਕੇਵਲ ਮੇਰੇ ਪਾਪਾ ਹੀ ਸਨ ਜੋ ਮੈਨੂੰ ਪਿਆਰ ਕਰਦੇ ਸਨ, ਮੇਰਾ ਦੁੱਖ ਵੰਡਾਉਂਦੇ ਸਨ ਅਤੇ ਮੇਰੀ ਹਰ ਖਵਾਇਸ਼ ਨੂੰ ਪੂਰਾ ਕਰਦੇ ਸਨ। ਮੰਮੀ ਨੂੰ ਵੀ ਕਈ ਵਾਰ ਡਾਂਟ ਦਿੰਦੇ ਸਨ। ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਅੱਜ ਮੇਰੇ ਲਈ ਮਰਨ ਦੇ ਬਰਾਬਰ ਸੀ। ਮੈਂ ਪਾਪਾ ਦੇ ਕਦਮਾਂ ਵਿੱਚ ਬੈਠ ਕੇ ਰੋਣ ਲੱਗੀ ਸੀ, ਜਦੋਂ ਕਿ ਉਹ ਮੇਰੇ ਸਿਰ ਤੇ ਹੱਥ ਫੇਰਦੇ ਹੋਏ ਬੋਲੇ, ਰੋ ਨਾ ਮੇਰੀ ਲਾਡੋ, ਮੈਂ ਠੀਕ ਹਾਂ, ਜਾ ਆਪਣੀ ਮੰਮੀ ਨੂੰ ਜਗਾ ਦੇ। ਮੈਂ ਹੁਣ ਕਮਰੇ ਵਿੱਚ ਜਾਣਾ ਚਾਹੁੰਦੀ ਸੀ, ਥੋੜ੍ਹੀ ਦੇਰ ਆਰਾਮ ਕਰੂੰਗਾ ਤਾਂ ਤਬੀਅਤ ਠੀਕ ਹੋ ਜਾਵੇਗੀ, ਫਿਰ ਉੱਠ ਕੇ ਦਵਾਈ ਵਗੈਰਾ ਲੈ ਲਵਾਂਗਾ। ਜਦੋਂ ਕਿ ਮੈਂ ਜਲਦੀ ਹੀ ਉਹਨਾਂ ਨੂੰ ਝਿੜਕਦੇ ਹੋਏ ਬੋਲੀ, ਨਹੀਂ ਪਾਪਾ, ਪਤਾ ਨਹੀਂ ਕਿਸ ਬਦਕਿਸਮਤ ਨੇ ਤੁਹਾਨੂੰ ਟੱਕਰ ਮਾਰੀ ਹੈ। ਮੈਂ ਹੁਣੇ ਹੀ ਤੁਹਾਡੇ ਲਈ ਚਾਹ ਨਾਸ਼ਤਾ ਤਿਆਰ ਕਰਦੀ ਹਾਂ ਅਤੇ ਫਿਰ ਤੁਸੀਂ ਦਵਾਈਆਂ ਲੈ ਲਿਓ। ਮੈਂ ਤੁਹਾਨੂੰ ਇਸ ਤਰ੍ਹਾਂ ਸੌਣ ਨਹੀਂ ਦਊਂਗੀ। ਪਰਮਾਤਮਾ ਦਾ ਕਹਿਰ ਬਰਸੇ ਉਸ ਸ਼ੈਤਾਨ ਤੇ ਜਿਸ ਨੇ ਮੇਰੇ ਪਾਪਾ ਨੂੰ ਜ਼ਖਮੀ ਕੀਤਾ। ਉਹ ਕੁਝ ਕਹਿੰਦੇ, ਪਰ ਮੈਂ ਜਲਦੀ ਹੀ ਕਿਚਨ ਵਿੱਚ ਚਲੀ ਗਈ ਅਤੇ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦੇ ਲਈ ਨਾਸ਼ਤਾ ਤਿਆਰ ਕਰਕੇ ਲੈ ਆਈ ਅਤੇ ਆਪਣੇ ਹੱਥਾਂ ਨਾਲ ਹੀ ਪਾਪਾ ਨੂੰ ਖਾਣਾ ਖਵਾਉਣ ਲੱਗੀ। ਮੇਰੀਆਂ ਅੱਖਾਂ ਵਿੱਚੋਂ ਅਜੇ ਵੀ ਹੰਝੂ ਵਹਿ ਰਹੇ ਸਨ। ਮੈਂ ਤਾਂ ਅੱਜ ਆਪਣੇ ਪਾਪਾ ਤੋਂ ਸਵਾਲ ਕਰਨਾ ਚਾਹੁੰਦੀ ਸੀ ਕਿ ਮੰਮੀ ਮੈਨੂੰ ਇੰਨੀ ਨਫ਼ਰਤ ਕਿਉਂ ਕਰਦੀ ਹੈ, ਉਹ ਮੈਨੂੰ ਇੰਨਾ ਕਸੂਰਵਾਰ ਕਿਉਂ ਠਹਿਰਾਉਂਦੀ ਹੈ, ਪਰ ਉਸ ਦੀ ਹਾਲਤ ਦੇਖ ਕੇ ਮੈਂ ਇੱਕ ਸ਼ਬਦ ਵੀ ਆਪਣੇ ਮੂੰਹ ਵਿੱਚ ਨਾ ਕੱਢ ਪਾਈ। ਥੋੜ੍ਹੀ ਦੇਰ ਬਾਅਦ ਹੀ ਮੇਰੇ ਮੰਮੀ ਜਾਗ ਪਈ ਅਤੇ ਬੋਲਦੇ ਹੋਏ ਕਮਰੇ ਤੋਂ ਬਾਹਰ ਆਈ, ਕਾਲੀ ਮੂੰਹੀ, ਆਪਣੇ ਕਮਰੇ ਤੋਂ ਨਿਕਲ ਜਾ, ਤੇਰਾ ਬਾਪ ਆਉਂਦਾ ਹੀ ਹੋਵੇਗਾ, ਨਾਸ਼ਤਾ ਬਣਾ ਲੈ, ਨਹੀਂ ਤਾਂ ਦੇਰ ਹੋ ਜਾਵੇਗੀ। ਜਦੋਂ ਕਿ ਪਾਪਾ ਦਰਦ ਭਰੇ ਲਹਿਜ਼ੇ ਦੇ ਨਾਲ ਬੋਲੇ, ਮੀਤਾ, ਮੈਂ ਆ ਗਿਆ ਹਾਂ, ਬਰਾਂਡੇ ਵਿੱਚ ਹਾਂ, ਮੇਰੀ ਹਾਲਤ ਤਾਂ ਦੇਖ ਲੈ। ਮੇਰੇ ਪਾਪਾ ਦੀ ਆਵਾਜ਼ ਸੁਣ ਕੇ ਉਹ ਜਲਦੀ ਭੱਜ ਕੇ ਬਰਾਂਡੇ ਵਿੱਚ ਆਈ। ਜਦੋਂ ਕਿ ਮੈਂ ਦਵਾਈਆਂ ਫੜ ਕੇ ਆਪਣੇ ਪਾਪਾ ਨੂੰ ਦੇ ਰਹੀ ਸੀ। ਉਹ ਪਾਪਾ ਜੀ ਦੀ ਹਾਲਤ ਦੇਖ ਕੇ ਇੱਕਦਮ ਚੀਖ ਗਈ ਅਤੇ ਜਲਦੀ ਹੀ ਪਾਪਾ ਦੇ ਕਰੀਬ ਆ ਕੇ ਪਰੇਸ਼ਾਨ ਹੋਈ ਤੇ ਬੋਲੀ, ਕੀ ਹੋ ਗਿਆ ਹੈ ਤੁਹਾਨੂੰ ਸੁਰਜੀਤ ਜੀ, ਇਹ ਕੀ ਕਰਵਾ ਕੇ ਆ ਗਏ ਤੁਸੀਂ? ਤੁਹਾਨੂੰ ਜ਼ਰਾ ਵੀ ਹੋਸ਼ ਨਹੀਂ ਹੁੰਦਾ, ਬਸ ਅੱਖਾਂ ਬੰਦ ਕਰਕੇ ਰੋਡ ਕ੍ਰਾਸ ਕਰਨਾ ਹੁੰਦਾ ਹੈ। ਚੱਲ ਪਾਸੇ ਹੋ, ਇੱਥੇ ਮੈਨੂੰ ਬੈਠਣ ਦੇ। ਉਹ ਮੈਨੂੰ ਝਿੜਕਦੇ ਹੋਏ ਪਾਪਾ ਦੇ ਕੋਲ ਬੈਠ ਗਈ ਸੀ, ਜਦੋਂ ਕਿ ਮੈਂ ਚੁੱਪਚਾਪ ਨੀਚੇ ਜ਼ਮੀਨ ਤੇ ਬੈਠ ਗਈ। ਪਾਪਾ ਦੀਆਂ ਦਵਾਈਆਂ ਦੇਖਣ ਲੱਗੀ। ਮੈਨੂੰ ਝਿੜਕਿਆ ਦੇਖ ਕੇ ਪਾਪਾ ਜਲਦੀ ਮੇਰੇ ਹੱਕ ਵਿੱਚ ਬੋਲੇ, ਚੁੱਪ ਹੋ ਜਾਓ, ਤੈਨੂੰ ਤਾਂ ਬਿਲਕੁਲ ਆਪਣੇ ਪਤੀ ਦਾ ਹੋਸ਼ ਨਹੀਂ ਹੈ ਕਿ ਮੈਂ ਅਜੇ ਤੱਕ ਆਇਆ ਕਿਉਂ ਨਹੀਂ। ਮੇਰੀ ਲਾਡੋ ਨੇ ਹੀ ਦਰਵਾਜ਼ਾ ਖੋਲ੍ਹਿਆ, ਮੈਨੂੰ ਨਾਸ਼ਤਾ ਕਰਵਾਇਆ ਅਤੇ ਹੁਣ ਦਵਾਈ ਦੇ ਰਹੀ ਹੈ। ਉਹ ਮੈਨੂੰ ਗੁੱਸੇ ਨਾਲ ਦੇਖਦੇ ਹੋਏ ਬੋਲੀ, ਤੈਨੂੰ ਪਤਾ ਹੈ ਤੇਰੀ ਲਾਡੋ ਨੇ ਕੱਲ੍ਹ ਰਾਤ ਕੀ ਕੀਤਾ? ਜਦੋਂ ਕਿ ਮੈਂ ਬੇਚੈਨ ਹੋ ਕੇ ਉਸ ਵੱਲ ਦੇਖਿਆ ਕਿ ਨਾ ਜਾਣੇ ਉਹ ਕਿਹੜੀ ਝੂਠੀ ਗੱਲ ਮੇਰੇ ਸਿਰ ਲਾਊਗੀ। ਉਹ ਕੁਝ ਕਹਿੰਦੀ ਇਸ ਤੋਂ ਪਹਿਲਾਂ ਹੀ ਮੇਰੇ ਪਾਪਾ ਬੋਲੇ, ਬਸ ਚੁੱਪ ਹੋ ਜਾਓ ਤੁਸੀਂ, ਮੈਨੂੰ ਸਭ ਪਤਾ ਹੈ ਤੂੰ ਕਿੰਨੇ ਪਾਣੀ ਵਿੱਚ ਹੈ। ਬੇਟਾ, ਮੈਨੂੰ ਜਲਦੀ ਦਵਾਈ ਦੇ ਦਿਓ, ਹੁਣ ਮੈਂ ਸੌਣਾ ਚਾਹੁੰਦਾ ਹਾਂ। ਇਸ ਔਰਤ ਦੀਆਂ ਫਜ਼ੂਲ ਗੱਲਾਂ ਸੁਣਨ ਦਾ ਮੈਨੂੰ ਹੌਸਲਾ ਨਹੀਂ ਹੈ। ਪਾਪਾ ਦੀ ਬੇਜ਼ਾਰ ਆਵਾਜ਼ ਸੁਣ ਕੇ ਮੈਂ ਜਲਦੀ ਹੀ ਉਸ ਦੇ ਵੱਲ ਦਵਾਈ ਫੜਾਈ, ਜਦੋਂ ਕਿ ਮੰਮੀ ਅਤੇ ਮੈਂ ਪਾਪਾ ਨੂੰ ਸਹਾਰਾ ਦੇ ਕੇ ਕਮਰੇ ਵਿੱਚ ਲੈ ਗਏ ਸਾਂ। ਮੈਂ ਉੱਥੇ ਹੀ ਪਾਪਾ ਦੇ ਕੋਲ ਬੈਠ ਗਈ ਸੀ।
ਥੋੜ੍ਹੀ ਦੇਰ ਬਾਅਦ ਹੀ ਦਵਾਈਆਂ ਦੇ ਅਸਰ ਕਾਰਨ ਉਹਨਾਂ ਨੂੰ ਨੀਂਦ ਆ ਗਈ। ਵਕਤ ਦਾ ਪਹੀਆ ਘੁੰਮਦਾ ਜਾ ਰਿਹਾ ਸੀ। ਪਾਪਾ ਦੇ ਐਕਸੀਡੈਂਟ ਨੂੰ ਅੱਜ ਇੱਕ ਹਫ਼ਤਾ ਹੋ ਗਿਆ ਸੀ, ਜਦੋਂ ਕਿ ਉਹਨਾਂ ਦੀ ਹਾਲਤ ਕਾਫ਼ੀ ਬਿਹਤਰ ਸੀ ਅਤੇ ਅੱਜ ਉਹ ਫੈਕਟਰੀ ਜਾਣ ਦਾ ਇਰਾਦਾ ਵੀ ਕਰ ਰਹੇ ਸਨ, ਪਰ ਮੈਂ ਸਖਤੀ ਨਾਲ ਮਨ੍ਹਾ ਕਰ ਦਿੱਤਾ ਸੀ। ਮੰਮੀ ਦਾ ਵੱਸ ਚੱਲਦਾ ਤਾਂ ਉਹ ਅਗਲੇ ਦਿਨ ਹੀ ਪਾਪਾ ਨੂੰ ਭੇਜ ਦਿੰਦੀ, ਪਰ ਮੇਰੇ ਮਨਾ ਕਰਨ ਕਰਕੇ ਪਾਪਾ ਠਹਿਰ ਗਏ ਸਨ। ਮੈਂ ਪਾਪਾ ਦੇ ਕੋਲ ਬੈਠੀ ਉਹਨਾਂ ਨਾਲ ਗੱਲਾਂ ਕਰ ਰਹੀ ਸੀ। ਅਚਾਨਕ ਹੀ ਦਰਵਾਜ਼ੇ ਤੇ ਦਸਤਕ ਹੋਏ। ਮੈਂ ਦਰਵਾਜ਼ਾ ਖੋਲ੍ਹਣ ਦੇ ਲਈ ਖੜੀ ਹੋਈ। ਇਸ ਤੋਂ ਪਹਿਲਾਂ ਹੀ ਮੰਮੀ ਆਪਣੀ ਜਗ੍ਹਾ ਤੇ ਖੜੀ ਹੁੰਦੀ ਹੋਈ ਬੋਲੀ, ਬੈਠੀ ਰਹਿ, ਮੈਂ ਦੇਖਦੀ ਹਾਂ। ਥੋੜੀ ਦੇਰ ਬਾਅਦ ਹੀ ਕਮਰੇ ਵਿੱਚੋਂ ਗੱਲਾਂ ਦੀ ਆਵਾਜ਼ ਆਉਣ ਲੱਗੀ ਸੀ। ਨਾ ਜਾਣੇ ਕੌਣ ਆਇਆ ਸੀ। ਪਾਪਾ ਮੈਨੂੰ ਦੇਖਦੇ ਹੋਏ ਬੋਲੇ, ਲਾਡੋ, ਤੇਰੀ ਮਾਂ ਕੀ ਚੱਕਰ ਚਲਾ ਰਹੀ ਹੈ? ਮੈਨੂੰ ਕੋਈ ਗੜਬੜ ਲੱਗ ਰਹੀ ਹੈ, ਤੂੰ ਹੁਸ਼ਿਆਰ ਰਹਿਣਾ। ਜਦੋਂ ਕਿ ਮੈਂ ਚੁੱਪ ਸੀ। ਪਾਪਾ ਅਕਸਰ ਮੰਮੀ ਦੇ ਬਾਰੇ ਵਿੱਚ ਅਜਿਹੀਆਂ ਗੱਲਾਂ ਕਰਦੇ ਸਨ, ਪਰ ਮੈਂ ਕੁਝ ਨਹੀਂ ਕਹਿੰਦੀ ਸੀ। ਮੈਨੂੰ ਪਤਾ ਸੀ ਕਿ ਉਹ ਆਪਣੇ ਨੇਚਰ ਤੋਂ ਮਜਬੂਰ ਹੈ, ਪਰ ਮੈਨੂੰ ਇਸ ਵਾਰ ਨਹੀਂ ਪਤਾ ਸੀ ਕਿ ਉਹ ਆਪਣੀ ਨਫ਼ਰਤ ਵਿੱਚ ਆ ਕੇ ਮੇਰੇ ਨਾਲ ਕੀ ਕਹਿਰ ਢਾਉਣ ਵਾਲੀ ਹੈ। ਉਹਨਾਂ ਲੋਕਾਂ ਦੇ ਜਾਂਦੇ ਹੀ ਮਾਂ ਕਮਰੇ ਵਿੱਚ ਆਈ ਅਤੇ ਪਾਪਾ ਦੇ ਵੱਲ ਦੇਖਦੇ ਹੋਏ ਬੋਲੀ, ਮੈਂ ਤੁਹਾਡੇ ਇਕੱਲਿਆਂ ਨਾਲ ਗੱਲ ਕਰਨੀ ਸੀ। ਜਦੋਂ ਕਿ ਮੈਂ ਜਲਦੀ ਆਪਣੀ ਜਗ੍ਹਾ ਤੋਂ ਖੜੀ ਹੋ ਗਈ ਸੀ ਅਤੇ ਕਮਰੇ ਤੋਂ ਬਾਹਰ ਆ ਗਈ ਸੀ। ਮੈਨੂੰ ਨਾ ਜਾਣੇ ਕਿਉਂ ਅਜੀਬ ਜਿਹੀ ਹਲਚਲ ਮਹਿਸੂਸ ਹੋਈ। ਦਿਲ ਬਹੁਤ ਘਬਰਾ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੁਝ ਬੁਰਾ ਹੋਣ ਵਾਲਾ ਹੋਵੇ, ਪਰ ਕੀ ਮੈਂ ਇਸ ਗੱਲ ਬਾਰੇ ਅਣਜਾਣ ਸੀ? ਥੋੜੀ ਦੇਰ ਬਾਅਦ ਹੀ ਮੰਮੀ ਦੇ ਕਮਰੇ ਵਿੱਚੋਂ ਤੇਜ਼ ਬੋਲਣ ਦੀ ਆਵਾਜ਼ ਆਉਣ ਲੱਗੀ। ਉਹ ਰੋ ਰਹੀ ਸੀ ਅਤੇ ਪਾਪਾ ਗੁੱਸੇ ਨਾਲ ਬੋਲ ਰਹੇ ਸਨ। ਮੈਂ ਜਲਦੀ ਹੀ ਕਮਰੇ ਵਿੱਚ ਦਾਖਲ ਹੋਈ। ਮਾਂ ਵਾਰ-ਵਾਰ ਸਿਰ ਪਿੱਟਦੀ ਹੋਈ ਇੱਕ ਹੀ ਗੱਲ ਕਹਿ ਰਹੀ ਸੀ, ਮਤਲਬ ਮੈਂ ਕੀ ਉਸ ਦੀ ਮਾਂ ਨਹੀਂ ਹਾਂ ਕਿ ਮੈਂ ਉਸ ਨੂੰ ਇੰਨੇ ਸਾਲ ਪਾਲਿਆ ਨਹੀਂ ਹੈ? ਮੈਂ ਵੀ ਉਸ ਤੇ ਹੱਕ ਰੱਖਦੀ ਹਾਂ। ਜਦੋਂ ਕਿ ਪਾਪਾ ਸਾਹਮਣੇ ਤੋਂ ਇੱਕ ਹੀ ਗੱਲ ਬੋਲੀ ਜਾ ਰਹੇ ਸਨ, ਤੂੰ ਇੱਕ ਉਲਟੀ ਗੱਲ ਕਰ ਰਹੀ ਹੈ, ਤੂੰ ਉਸ ਦਾ ਵਿਆਹ ਇੱਕ ਗਲਤ ਲੜਕੇ ਨਾਲ ਕਰਵਾਉਣਾ ਚਾਹੁੰਦੀ ਹੈ ਅਤੇ ਤੈਨੂੰ ਲੱਗਦਾ ਹੈ ਕਿ ਮੈਂ ਇਸ ਦੀ ਤੈਨੂੰ ਇਜਾਜ਼ਤ ਦਊਂਗਾ। ਮੰਮੀ ਇੱਕਦਮ ਆਪਣੀ ਜਗ੍ਹਾ ਤੇ ਖੜੀ ਹੋਈ ਅਤੇ ਗੁੱਸੇ ਵਿੱਚ ਬੋਲੀ, ਜੇਕਰ ਤੁਸੀਂ ਇਸ ਚੀਜ਼ ਦੀ ਇਜਾਜ਼ਤ ਨਹੀਂ ਦੇਵੋਗੇ ਤਾਂ ਮੈਂ ਹੁਣੇ ਆਪਣੇ ਆਪ ਨੂੰ ਅੱਗ ਲਗਾ ਕੇ ਮਰ ਜਾਊਂਗੀ। ਤੁਸੀਂ ਸਮਝ ਕਿਉਂ ਨਹੀਂ ਰਹੇ ਕਿ ਉਹ ਲੋਕ ਬਹੁਤ ਵਧੀਆ ਹਨ? ਲੜਕਾ ਬਸ ਸ਼ਰਾਬ ਹੀ ਤਾਂ ਪੀਂਦਾ ਹੈ, ਵਿਆਹ ਦੇ ਬਾਅਦ ਸੁਧਰ ਜਾਵੇਗਾ। ਜਦੋਂ ਜ਼ਿੰਮੇਵਾਰੀਆਂ ਪੈਣ ਲੱਗੀਆਂ ਤਾਂ ਵਿਗੜੇ ਤੋਂ ਵਿਗੜਿਆ ਲੜਕਾ ਵੀ ਸੁਧਰ ਜਾਂਦਾ ਹੈ। ਉਹ ਤਾਂ ਸਿਰਫ ਸ਼ਰਾਬ ਹੀ ਪੀਂਦਾ ਹੈ ਅਤੇ ਇਹ ਤਾਂ ਬਸ ਮਾਮੂਲੀ ਜਿਹੀ ਗੱਲ ਹੈ, ਝੋਲੀ ਚੱਕ ਕੇ ਮੈਨੂੰ ਦੁਆ ਦੇਵੇਗੀ। ਪਰ ਪਾਪਾ ਕਿਸੇ ਸੂਰਤ ਵਿੱਚ ਮਾਂ ਦੀ ਗੱਲ ਨਹੀਂ ਮੰਨਣਾ ਚਾਹੁੰਦੇ ਸਨ। ਉਹ ਕੁਝ ਹੋਰ ਕਹਿੰਦੇ ਉਸ ਤੋਂ ਪਹਿਲਾਂ ਹੀ ਮੰਮੀ ਕਿਚਨ ਦੇ ਵੱਲ ਗਈ। ਮੇਰੀ ਜਾਨ ਹਲਕ ਤੱਕ ਆ ਗਈ ਸੀ। ਇਹ ਸਭ ਕੀ ਤਮਾਸ਼ਾ ਹੋ ਰਿਹਾ ਹੈ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਮੰਮੀ ਮੰਮੀ ਬੋਲਦੀ ਹੋਈ ਉਸ ਦੇ ਪਿੱਛੇ ਗਈ, ਜਦੋਂ ਕਿ ਉਹ ਕਿਚਨ ਦਾ ਦਰਵਾਜ਼ਾ ਬੰਦ ਕਰਕੇ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਪਾਪਾ ਦੇ ਅੱਗੇ ਹੱਥ ਜੋੜ ਦਿੱਤੇ ਸਨ। ਮੈਂ ਤੜਫ ਗਈ ਸੀ। ਜੋ ਵੀ ਸੀ ਉਹ ਮੇਰੀ ਮਾਂ ਸੀ। ਵਾਕਿਆ ਹੀ ਉਸਨੇ ਮੈਨੂੰ ਪਾਲਿਆ ਸੀ। ਜੇਕਰ ਇਸ ਦੋ ਸਾਲ ਦੀ ਬੱਚੀ ਨੂੰ ਉਹ ਆਪਣੀ ਗੋਦ ਵਿੱਚ ਨਾ ਲੈਂਦੀ ਤਾਂ ਅੱਜ ਮੈਂ ਨਾ ਜਾਣਾ ਕਿੱਥੇ ਹੁੰਦੀ ਅਤੇ ਮੈਂ ਇੰਨੀ ਖੁਦਗਰਜ਼ ਨਹੀਂ ਸੀ ਕਿ ਸਿਰਫ ਆਪਣੀ ਖਾਤਰ ਆਪਣੀ ਛੋਟੀ ਭੈਣ ਨਿਸ਼ਾ ਅਤੇ ਆਪਣੇ ਆਪ ਦੀ ਜ਼ਿੰਦਗੀ ਖਰਾਬ ਕਰ ਦਿੰਦੀ। ਮੈਂ ਆਪਣੇ ਵੱਲੋਂ ਜਲਦੀ ਹੀ ਰਜ਼ਾਮੰਦੀ ਜ਼ਾਹਿਰ ਕਰ ਦਿੱਤੀ ਕਿ ਜਿਸ ਨਾਲ ਮੰਮੀ ਕਹੇਗੀ ਮੈਂ ਚੁੱਪਚਾਪ ਵਿਆਹ ਕਰਵਾ ਲਵਾਂਗੀ, ਜੋ ਹੋਵੇਗਾ ਦੇਖੀ ਜਾਊਗੀ। ਜਦੋਂ ਕਿ ਪਾਪਾ ਵੀ ਜਲਦੀ ਮੰਮੀ ਦੇ ਅੱਗੇ ਹੱਥ ਜੋੜਦੇ ਹੋਏ ਬੋਲੇ, ਮੀਤਾ, ਨਾ ਕਰੋ ਇਹ ਤਮਾਸ਼ਾ, ਮੈਂ ਰਾਜ਼ੀ ਹਾਂ, ਬਾਹਰ ਆ ਜਾਓ, ਪਰ ਯਾਦ ਰੱਖਣਾ ਜੋ ਕਿਸੇ ਦੀ ਲੜਕੀ ਦੇ ਲਈ ਗਲਤ ਸੋਚਦਾ ਹੈ, ਪਰਮਾਤਮਾ ਨੇ ਉਸ ਦੇ ਘਰ ਵੀ ਲੜਕੀ ਦਿੱਤੀ ਹੈ। ਮੇਰੇ ਪਾਪਾ ਇਹ ਬੋਲ ਕੇ ਆਪਣੇ ਕਮਰੇ ਵਿੱਚ ਚਲੇ ਗਏ ਸਨ। ਜਦੋਂ ਕਿ ਮਾਂ ਨੇ ਮੈਨੂੰ ਖੁਸ਼ੀ ਨਾਲ ਦੇਖਿਆ, ਮੇਰੀਆਂ ਅੱਖਾਂ ਭਰ ਆਈਆਂ। ਜੋ ਕੁਝ ਅੱਜ ਤੱਕ ਉਸਨੇ ਮੇਰੇ ਨਾਲ ਕੀਤਾ ਸੀ। ਪਰਮਾਤਮਾ ਉਸਦੀ ਬੇਟੀ ਨਾਲ ਅਜਿਹਾ ਨਾ ਕਰੇ, ਪਰ ਕਹਿੰਦੇ ਹਨ ਨਾ, ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਸ ਹਫ਼ਤੇ ਉਸਨੇ ਮੇਰਾ ਵਿਆਹ ਤੈਅ ਕਰ ਦਿੱਤਾ ਸੀ ਅਤੇ ਵੀਰਵਾਰ ਦੀ ਸ਼ਾਮ ਮੇਰਾ ਵਿਆਹ ਉਸ ਸ਼ਰਾਬੀ ਦੇ ਨਾਲ ਤੈਅ ਕਰ ਦਿੱਤਾ ਗਿਆ ਸੀ। ਮੈਂ ਤਾਂ ਆਪਣੇ ਦਿਮਾਗ ਵਿੱਚ ਨਾ ਜਾਣੇ ਕੀ ਕੀ ਖਿਆਲ ਕਰ ਚੁੱਕੀ ਸੀ ਕਿ ਉਹ ਸ਼ਖਸ ਦੇਖਣ ਵਿੱਚ ਕਿਵੇਂ ਹੋਵੇਗਾ, ਉਸ ਦੀ ਸ਼ਕਲ ਕਿਵੇਂ ਹੋਵੇਗੀ, ਪਰ ਜਦੋਂ ਉਹ ਮੈਨੂੰ ਵਿਆਹ ਕੇ ਆਪਣੇ ਘਰ ਲੈ ਆਇਆ ਤਾਂ ਮੇਰੇ ਹੋਸ਼ ਗੁੰਮ ਹੋ ਗਏ ਸਨ। ਉਹ ਸ਼ਖਸ ਦੇਖਣ ਵਿੱਚ ਬਹੁਤ ਖੂਬਸੂਰਤ, ਉੱਚਾ ਲੰਮਾ ਕੱਦ ਦਾ, ਪਰ ਅੱਖਾਂ ਲਾਲ ਸੁਰਖ ਸਨ, ਜਿਸ ਦਾ ਸਾਫ਼ ਮਤਲਬ ਸੀ ਕਿ ਉਹ ਆਦਮੀ ਸ਼ਰਾਬ ਅਤੇ ਸਿਗਰਟ ਪੀਂਦਾ ਹੈ। ਮੇਰਾ ਦਿਲ ਬਹੁਤ ਤੇਜ਼ੀ ਨਾਲ ਧੜਕ ਰਿਹਾ ਸੀ। ਕੁਝ ਹੀ ਦੇਰ ਬਾਅਦ ਮੇਰਾ ਵਿਆਹ ਬਹੁਤ ਹੀ ਸਾਦਗੀ ਨਾਲ ਸੰਪੂਰਨ ਹੋ ਗਿਆ ਸੀ ਅਤੇ ਜਦੋਂ ਮੇਰੀ ਵਿਦਾਇਗੀ ਹੋਈ ਤਾਂ ਮੇਰੀ ਮੰਮੀ ਅਤੇ ਅਸੀਂ ਸਾਰੇ ਬਾਹਰ ਆਏ ਤਾਂ ਮੇਰੇ ਪਤੀ ਨੇ ਮੈਨੂੰ ਬਹੁਤ ਹੀ ਪਿਆਰ ਨਾਲ ਫਰੰਟ ਸੀਟ ਤੇ ਬਿਠਾਇਆ ਅਤੇ ਸਜੀ ਹੋਈ ਗੱਡੀ ਵਿੱਚ ਉਹ ਮੈਨੂੰ ਛੋਟੇ ਜਿਹੇ ਮੁਹੱਲੇ ਵਿੱਚ ਲੈ ਆਏ। ਮੈਂ ਪਿੱਛੇ ਮੁੜ ਕੇ ਆਪਣੇ ਪਾਪਾ ਨੂੰ ਦੇਖਦੀ ਰਹਿ ਗਈ, ਪਰ ਉਹ ਇੱਕ ਪਲ ਦੇ ਲਈ ਵੀ ਨਹੀਂ ਠਹਿਰਿਆ ਅਤੇ ਨਾ ਹੀ ਮੈਨੂੰ ਆਪਣੇ ਪਾਪਾ ਨੂੰ ਮਿਲਣ ਦਾ ਮੌਕਾ ਮਿਲਿਆ। ਮੇਰੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸਨ। ਮੈਂ ਉਦਾਸ ਹੋ ਕੇ ਬੋਲੀ, ਮੈਨੂੰ ਪਾਪਾ ਨਾਲ ਮਿਲਾ ਤਾਂ ਦੇਵੋ, ਵਾਪਸ ਚੱਲੋ, ਮੈਂ ਆਪਣੇ ਪਾਪਾ ਨੂੰ ਗਲੇ ਲਗਾ ਕੇ ਮਿਲਣਾ ਹੈ। ਜਦੋਂ ਕਿ ਉਹ ਅਚਾਨਕ ਹੀ ਬੋਲਿਆ, ਜਿਸ ਬਾਪ ਨੂੰ ਆਪਣੀ ਬੇਟੀ ਦਾ ਖਿਆਲ ਨਹੀਂ ਹੁੰਦਾ, ਉਸ ਬਾਪ ਦੇ ਕੋਲ ਜਾਣਾ ਨਹੀਂ ਚਾਹੀਦਾ। ਚੁੱਪ ਬੈਠੀ ਰਹਿ, ਮੈਨੂੰ ਫਜ਼ੂਲ ਬੋਲਣਾ ਜਾਂ ਸੁਣਨਾ ਪਸੰਦ ਨਹੀਂ ਹੈ। ਉਸ ਦੀ ਸਰਦ ਆਵਾਜ਼ ਸੁਣ ਕੇ ਮੇਰੇ ਰੋਮ-ਰੋਮ ਕੰਬ ਉੱਠਿਆ ਸੀ। ਮੈਂ ਉਸ ਸ਼ਖਸ ਵੱਲ ਦੇਖਿਆ ਤਾਂ ਇੱਕ ਪਲ ਦੇ ਲਈ ਮੈਂ ਡਰ ਨਾਲ ਕੰਬਣ ਲੱਗੀ। ਉਸ ਦੇ ਚਿਹਰੇ ਤੇ ਚਟਾਨਾਂ ਜਿਹੀ ਸਖਤੀ ਸੀ। ਬੇਸ਼ੱਕ ਉਹ ਦੇਖਣ ਵਿੱਚ ਬਹੁਤ ਖੂਬਸੂਰਤ ਸੀ, ਪਰ ਉਸ ਦੀ ਰੋਅਬਦਾਰ ਪਰਸਨੈਲਿਟੀ ਮੈਨੂੰ ਚੁੱਪ ਕਰਾ ਚੁੱਕੀ ਸੀ। ਜੇਕਰ ਉਹ ਸ਼ਖਸ ਸ਼ਰਾਬੀ ਸੀ ਤਾਂ ਫਿਰ ਉਸ ਦੇ ਕੋਲ ਇੰਨੀ ਦੌਲਤ ਕਿਵੇਂ ਸੀ? ਇਸ ਤਰ੍ਹਾਂ ਦੇ ਕਈ ਸਵਾਲ ਮੇਰੇ ਦਿਮਾਗ ਵਿੱਚ ਘੁੰਮ ਰਹੇ ਸਨ। ਕੁਝ ਘੰਟਿਆਂ ਦੀ ਦੂਰੀ ਦੇ ਬਾਅਦ ਮੇਰਾ ਸਹੁਰਾ ਪਿੰਡ ਆ ਚੁੱਕਿਆ ਸੀ ਤਾਂ ਮੈਂ ਸਮਝੀ ਕਿ ਸ਼ਾਇਦ ਇਹ ਆਦਮੀ ਗਰੀਬ ਹੋਵੇਗਾ, ਪਰ ਉਸ ਦਾ ਘਰ ਬਹੁਤ ਵੱਡਾ ਸੀ ਅਤੇ ਸਾਫ਼ ਸੁਥਰਾ ਸੀ, ਜੋ ਬਹੁਤ ਹੀ ਵਧੀਆ ਸਜਿਆ ਹੋਇਆ ਸੀ ਅਤੇ ਜ਼ਰੂਰਤ ਦਾ ਹਰ ਸਮਾਨ ਉੱਥੇ ਮੌਜੂਦ ਸੀ। ਡੋਰ ਤੇ ਜਾਂਦੇ ਹੀ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਚੱਕ ਲਿਆ ਸੀ। ਮੇਰਾ ਦਿਲ ਧੜਕਣ ਲੱਗਿਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੇਰਾ ਦਿਲ ਬਾਹਰ ਆ ਜਾਵੇਗਾ। ਉਹ ਬਿਨਾਂ ਕਿਸੇ ਰਸਮ ਤੋਂ ਸਿੱਧਾ ਮੈਨੂੰ ਆਪਣੇ ਕਮਰੇ ਵਿੱਚ ਲੈ ਆਇਆ ਅਤੇ ਲਿਆ ਕੇ ਬਿਸਤਰ ਤੇ ਬਿਠਾ ਦਿੱਤਾ ਸੀ ਅਤੇ ਅਚਾਨਕ ਹੀ ਹੁਕਮ ਦਿੰਦੇ ਹੋਏ ਬੋਲੇ, ਰਵਾਇਤੀ ਦੁਲਹਨਾਂ ਦੀ ਤਰ੍ਹਾਂ ਬੈਠ ਜਾਓ, ਮੈਂ ਤੇਰੇ ਨਾਲ ਕੁਝ ਗੱਲਾਂ ਕਰਨੀਆਂ ਹਨ, ਕੁਝ ਆਪਣੀਆਂ ਸੁਣਾਉਣੀਆਂ ਹਨ ਅਤੇ ਤੇਰਾ ਘੁੰਡ ਵੀ ਉਠਾਉਣਾ ਹੈ, ਮੂੰਹ ਦਿਖਾਈ ਵੀ ਤਾਂ ਦੇਣੀ ਹੋਵੇਗੀ। ਉਸ ਦੀਆਂ ਅਜੀਬ ਗੱਲਾਂ ਤੋਂ ਮੇਰਾ ਦਿਲ ਬੇਕਾਬੂ ਹੋ ਰਿਹਾ ਸੀ। ਮੈਂ ਤੁਰੰਤ ਉਸ ਦਾ ਹੁਕਮ ਮੰਨ ਚੁੱਕੀ ਸੀ। ਮੇਰਾ ਦਿਲ ਬੇਲਗਾਮ ਘੋੜਿਆਂ ਦੀ ਤਰ੍ਹਾਂ ਦੌੜ ਰਿਹਾ ਸੀ। ਮੈਂ ਬਿਸਤਰ ਦੇ ਵਿੱਚ ਬੈਠ ਗਈ ਸੀ, ਨਾਲ ਹੀ ਆਪਣਾ ਸ਼ਰਾਰਾ ਵੀ ਫੈਲਾ ਲਿਆ ਸੀ। ਉਸ ਦੀ ਰੋਅਬਦਾਰ ਸ਼ਖਸੀਅਤ ਮੈਨੂੰ ਡਰਾ ਰਹੀ ਸੀ। ਉਸ ਦੇ ਹੁਕਮ ਤੇ ਮੈਂ ਜਲਦੀ ਹੀ ਆਪਣੇ ਚਿਹਰੇ ਤੇ ਘੁੰਡ ਪਾ ਲਿਆ ਸੀ ਅਤੇ ਫਿਰ ਉਹ ਮੇਰੇ ਕਰੀਬ ਆ ਕੇ ਬੈਠ ਗਿਆ ਸੀ। ਇੰਨਾ ਕਰੀਬ ਕਿ ਉਸ ਦੇ ਸਾਹਾਂ ਦੀ ਆਵਾਜ਼ ਮੈਨੂੰ ਮਹਿਸੂਸ ਹੋ ਰਹੀ ਸੀ। ਮੇਰਾ ਪੂਰਾ ਵਜੂਦ ਕੰਬ ਉੱਠਿਆ। ਮੇਰੇ ਦਿਮਾਗ ਵਿੱਚ ਅਜੀਬ-ਅਜੀਬ ਸੋਚਾਂ ਘੁੰਮ ਰਹੀਆਂ ਸਨ। ਮੰਮੀ ਦਾ ਕਹਿਣਾ ਸੀ ਕਿ ਉਹ ਸ਼ਰਾਬੀ ਹੈ, ਨਿਕੰਮਾ ਹੈ, ਤਾਂ ਫਿਰ ਮੇਰੇ ਸਾਹਮਣੇ ਬੈਠਾ ਹੋਇਆ ਇਹ ਸ਼ਖਸ ਕੌਣ ਸੀ? ਕਿ ਮੰਮੀ ਦੇ ਨਾਲ ਵੀ ਕੋਈ ਧੋਖਾ ਹੋਇਆ ਹੈ ਜਾਂ ਫਿਰ ਕੋਈ ਹੋਰ ਗੱਲ ਸੀ? ਉਹ ਮੇਰੀਆਂ ਅੱਖਾਂ ਵਿੱਚ ਦੇਖਦੇ ਹੋਏ ਬੋਲਿਆ, ਜਾਨੇ ਅਜ਼ੀਜ਼, ਇੰਨੀ ਜ਼ਿਆਦਾ ਸੋਚਾਂ ਨੂੰ ਸਵਾਰ ਨਾ ਕਰੋ, ਬਹੁਤ ਜਲਦੀ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਬਸ ਅੱਜ ਦੀ ਰਾਤ ਮੈਨੂੰ ਦੇਖੋ ਅਤੇ ਮੈਨੂੰ ਸੋਚੋ। ਉਹ ਇਹ ਬੋਲਦੇ ਹੀ ਮੇਰੇ ਬੁੱਲ੍ਹਾਂ ਤੇ ਝੁਕ ਗਿਆ ਅਤੇ ਆਪਣੇ ਪਿਆਰ ਦੀ ਪਹਿਲੀ ਨਿਸ਼ਾਨੀ ਦੇਣ ਲੱਗਿਆ। ਫਿਰ ਮੇਰਾ ਹੱਥ ਫੜਦੇ ਹੋਏ ਇੱਕ ਖੂਬਸੂਰਤ ਜਿਹਾ ਬ੍ਰੇਸਲੇਟ ਪਹਿਨਾਇਆ ਅਤੇ ਮੇਰੀ ਕਲਾਈ ਨੂੰ ਚੁੰਮ ਕੇ ਬੋਲਿਆ, ਇਸ ਨੂੰ ਕਦੇ ਆਪਣੇ ਹੱਥ ਤੋਂ ਨਾ ਲਾਹੁਣਾ, ਬਹੁਤ ਚਾਹਤ ਨਾਲ ਮੈਨੂੰ ਤੁਹਾਡੇ ਲਈ ਮਿਲਿਆ ਹੈ। ਇਹ ਬੋਲਦੇ ਹੀ ਉਸਨੇ ਮੇਰੀਆਂ ਅੱਖਾਂ ਵਿੱਚ ਪਿਆਰ ਕੀਤਾ ਅਤੇ ਕੰਨ ਵਿੱਚ ਸਰਗੋਸ਼ੀ ਨਮਕ ਆਵਾਜ਼ ਵਿੱਚ ਬੋਲਿਆ, ਇਹਨਾਂ ਅੱਖਾਂ ਵਿੱਚ ਹੰਝੂ ਨਾ ਲਿਆਉਣਾ, ਮੈਨੂੰ ਤੇਰੇ ਹੰਝੂ ਬਿਲਕੁਲ ਪਸੰਦ ਨਹੀਂ ਹਨ। ਮੈਂ ਹੈਰਾਨ ਹੋ ਚੁੱਕੀ ਸੀ। ਮੇਰਾ ਸਰੀਰ ਬਿਲਕੁਲ ਸ਼ੱਕ ਸੀ। ਡਰ ਦੇ ਮਾਰੇ ਮੇਰਾ ਚਿਹਰਾ ਸਫੇਦ ਪੈ ਚੁੱਕਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਡੇ ਦੋਨਾਂ ਦੇ ਵਿੱਚ ਬਹੁਤ ਵਧੀਆ ਜਾਣ ਪਹਿਚਾਣ ਹੈ, ਅਸੀਂ ਦੋਨੇ ਇੱਕ ਦੂਸਰੇ ਨੂੰ ਬਹੁਤ ਪਹਿਲਾਂ ਤੋਂ ਜਾਣਦੇ ਹੋਈਏ। ਥੋੜ੍ਹੀ ਦੇਰ ਬਾਅਦ ਉਹ ਮੈਨੂੰ ਬਿਸਤਰ ਤੇ ਪਾ ਚੁੱਕਿਆ ਸੀ ਅਤੇ ਮੇਰੇ ਤੇ ਕਾਲੇ ਬੱਦਲਾਂ ਦੀ ਤਰ੍ਹਾਂ ਛਾ ਗਿਆ ਸੀ। ਮੈਨੂੰ ਤਾਂ ਲੱਗਿਆ ਸੀ ਆਪਣੇ ਪਤੀ ਦੇ ਕੋਲ ਜਾਣ ਦੇ ਬਾਅਦ ਵੀ ਮਾਰ ਹੀ ਸਹਿਣੀ ਪਵੇਗੀ, ਕਿਉਂਕਿ ਇੱਕ ਸ਼ਰਾਬੀ ਤੋਂ ਕੀ ਹਿਊਮਨ ਦੀ ਉਮੀਦ ਕੀਤੀ ਜਾ ਸਕਦੀ ਹੈ, ਪਰ ਇੱਥੇ ਤਾਂ ਉਲਟਾ ਸੀ। ਅਗਲੀ ਸੁਬਹ ਵੀ ਉਸਨੇ ਮੇਰਾ ਖਿਆਲ ਕਿਸੇ ਸ਼ਹਿਜ਼ਾਦੀ ਦੀ ਤਰ੍ਹਾਂ ਰੱਖਿਆ ਸੀ। ਕਦੇ ਮੈਨੂੰ ਕੁਝ ਖਾਣ ਨੂੰ ਦਿੰਦਾ ਤੇ ਕਦੇ ਦੁੱਧ ਪਿਲਾਉਂਦਾ, ਕਦੇ ਮੇਰੇ ਗੱਲ੍ਹ ਤੇ ਪਿਆਰ ਕਰਦਾ ਤੇ ਕਦੇ ਮੇਰੇ ਲਈ ਖੂਬਸੂਰਤ ਜਿਹੀ ਸਾੜੀ ਮੇਰੇ ਲਈ ਕੱਢ ਕੇ ਰੱਖ ਦਿੰਦਾ। ਉਹ ਕਹਿੰਦਾ ਕਿ ਤੂੰ ਮੇਰੀ ਪਤਨੀ ਹੈ, ਹਰ ਵਕਤ ਸਜੀ ਸੰਵਰੀ ਰਹਿਣਾ, ਮੈਨੂੰ ਉਜੜੀਆਂ ਲੜਕੀਆਂ ਬਿਲਕੁਲ ਪਸੰਦ ਨਹੀਂ ਅਤੇ ਮੈਂ ਕੱਲ੍ਹ ਰਾਤ ਤੋਂ ਕੁਝ ਨਹੀਂ ਬੋਲੀ ਸੀ। ਉਹ ਮੇਰੇ ਬੁੱਲ੍ਹਾਂ ਤੇ ਝੁਕ ਗਿਆ ਸੀ। ਉਸ ਦੇ ਬਾਅਦ ਹੀ ਮੇਰੇ ਮੂੰਹ ਨੂੰ ਚੁੱਪ ਕਰਵਾ ਚੁੱਕਿਆ ਸੀ। ਹੌਲੀ-ਹੌਲੀ ਵਕਤ ਗੁਜ਼ਰਨ ਲੱਗਿਆ ਸੀ। ਉਸ ਦੇ ਨਾਲ ਰਹਿਣਾ ਮੈਨੂੰ ਵਧੀਆ ਲੱਗ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਬੁਰੇ ਦਿਨ ਟਲ ਗਏ ਹੋਣ ਅਤੇ ਵਧੀਆ ਦਿਨ ਸ਼ੁਰੂ ਹੋ ਗਏ ਹੋਣ, ਪਰ ਅਸਲ ਹਕੀਕਤ ਤੋਂ ਤਾਂ ਮੈਂ ਅਜੇ ਤੱਕ ਜਾਣੂ ਨਹੀਂ ਸੀ। ਇਸ ਘਰ ਵਿੱਚ ਮੇਰੇ ਪਤੀ ਦੇ ਇਲਾਵਾ ਉਸਦਾ ਇੱਕ ਭਰਾ ਵੀ ਰਹਿੰਦਾ ਸੀ। ਕਦੇ-ਕਦੇ ਇੱਕ ਔਰਤ ਆਉਂਦੀ ਸੀ ਜਿਸਨੇ ਆਪਣੇ ਚਿਹਰੇ ਤੇ ਮੇਕਅਪ ਕਰ ਰੱਖਿਆ ਹੁੰਦਾ ਸੀ। ਕਹਿਣ ਨੂੰ ਮੇਰੇ ਪਤੀ ਦੀ ਮਾਂ ਸੀ, ਪਰ ਉਹ ਔਰਤ ਸਿਰਫ ਪੈਸਿਆਂ ਦੀ ਵਜ੍ਹਾ ਨਾਲ ਹੀ ਮੁਲਾਕਾਤ ਕਰਦੀ ਸੀ। ਮੈਨੂੰ ਉਹ ਔਰਤ ਜ਼ਿਆਦਾ ਪਸੰਦ ਨਹੀਂ ਕਰਦੀ ਸੀ ਅਤੇ ਨਾ ਹੀ ਮੈਨੂੰ ਆਪਣੇ ਪਤੀ ਨਾਲ ਜ਼ਿਆਦਾ ਗੱਲ ਕਰਨ ਦੇਣਾ ਚਾਹੁੰਦੀ ਸੀ। ਵਕਤ ਗੁਜ਼ਰਦਾ ਜਾ ਰਿਹਾ ਸੀ ਅਤੇ ਮੈਨੂੰ ਮੇਰੇ ਬਾਪ ਦੀ ਸ਼ਹਾਦਤ ਦੀ ਯਾਦ ਆਉਣ ਲੱਗੀ। ਬਹਾਨੇ-ਬਹਾਨੇ ਨਾਲ ਮੈਂ ਕਈ ਵਾਰ ਆਕਾਸ਼ ਨੂੰ ਬੋਲ ਚੁੱਕੀ ਸੀ ਕਿ ਮੈਂ ਪਾਪਾ ਨੂੰ ਮਿਲਣਾ ਹੈ, ਜਦੋਂ ਕਿ ਉਹ ਜਲਦੀ ਬੋਲ ਦਿੰਦਾ ਸੀ, ਕੋਈ ਜ਼ਰੂਰਤ ਨਹੀਂ ਹੈ, ਜਿਸ ਸ਼ਖਸ ਨੇ ਤੈਨੂੰ ਬੇਟੀ ਹੋਣ ਦਾ ਮਾਣ ਨਹੀਂ ਬਖਸ਼ਿਆ, ਭਲਾ ਉਸ ਨੂੰ ਮਿਲਣ ਕਿਉਂ ਜਾਣਾ। ਜਦੋਂ ਕਿ ਮੈਂ ਤੜਫ ਕੇ ਕਹਿੰਦੀ ਸੀ, ਅਜਿਹਾ ਕੁਝ ਨਹੀਂ ਹੈ, ਮੇਰੇ ਪਾਪਾ ਮੈਨੂੰ ਹਮੇਸ਼ਾ ਪਿਆਰ ਕਰਦੇ ਸਨ, ਮੈਨੂੰ ਮਾਣ ਦਿੰਦੇ ਸਨ, ਪਰ ਉਸਦੀਆਂ ਵੀ ਕੁਝ ਮਜਬੂਰੀਆਂ ਸਨ ਜਿਨ੍ਹਾਂ ਦੇ ਬੋਝ ਥੱਲੇ ਉਹ ਦਬੇ ਹੋਏ ਸਨ, ਪਰ ਆਕਾਸ਼ ਇਸ ਗੱਲ ਨੂੰ ਮੰਨਦੇ ਨਹੀਂ ਸਨ। ਕਰੀਬ ਇੱਕ ਮਹੀਨਾ ਬਾਅਦ ਉਸਦਾ ਦਿਲ ਥੋੜ੍ਹਾ ਨਰਮ ਹੋਇਆ ਅਤੇ ਉਸਨੇ ਮੈਨੂੰ ਪੇਕੇ ਜਾਣ ਦੀ ਇਜਾਜ਼ਤ ਦਿੱਤੀ। ਮੈਂ ਖੁਦ ਨੂੰ ਬਹੁਤ ਸਜਾਇਆ ਸੀ ਕਿਉਂਕਿ ਪਹਿਲੀ ਵਾਰ ਪਾਪਾ ਨੂੰ ਮਿਲਣ ਜਾਣਾ ਸੀ, ਇਸ ਲਈ ਬਹੁਤ ਖੁਸ਼ ਸੀ। ਆਕਾਸ਼ ਖੁਦ ਮੈਨੂੰ ਆਪਣੀ ਵੱਡੀ ਗੱਡੀ ਵਿੱਚ ਛੱਡ ਕੇ ਗਏ ਸਨ ਅਤੇ ਨਾਲ ਇਹ ਵੀ ਕਿਹਾ ਸੀ ਕਿ ਦੋ ਘੰਟੇ ਬਾਅਦ ਹੀ ਲੈਣ ਦੇ ਲਈ ਆ ਜਾਊਂਗਾ, ਬਸ ਤਿਆਰ ਰਹਿਣਾ। ਮੈਂ ਇਸ ਸਮੇਂ ਤੇ ਆਈ ਸੀ ਜਦੋਂ ਪਾਪਾ ਘਰੇ ਸਨ। ਜਿਵੇਂ ਹੀ ਮੈਂ ਘਰ ਵਿੱਚ ਦਾਖਲ ਹੋਈ, ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਜਲਦੀ ਹੀ ਮੈਨੂੰ ਗਲੇ ਨਾਲ ਲਗਾ ਲਿਆ ਜਦੋਂ ਕਿ ਮੈਂ ਵੀ ਆਪਣੇ ਪਾਪਾ ਦਾ ਸਾਥ ਪਾਉਂਦੇ ਹੀ ਖੁਸ਼ੀ ਨਾਲ ਨਿਹਾਲ ਹੋ ਗਈ ਸੀ। ਮੈਨੂੰ ਆਪਣੇ ਪਾਪਾ ਬਹੁਤ ਕਮਜ਼ੋਰ ਲੱਗ ਰਹੇ ਸਨ। ਉਸਨੇ ਖੈਰ ਸੁੱਖ ਪੁੱਛ ਲਈ ਸੀ ਕਿ ਇਸ ਦੇ ਦੌਰਾਨ ਮੰਮੀ ਤੇ ਨਿਸ਼ਾ ਵੀ ਕਮਰੇ ਵਿੱਚੋਂ ਆ ਗਈ। ਉਹਨਾਂ ਦੀ ਤਾਂ ਹੈਰਤ ਹੀ ਖਤਮ ਹੋ ਰਹੀ ਸੀ। ਮੰਮੀ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੀ ਸੀ ਕਿ ਇੰਨਾ ਸੋਹਣਾ ਅਤੇ ਇੰਨੀ ਮਹਿੰਗੀ ਸਾੜੀ ਤੈਨੂੰ ਕਿਸ ਨੇ ਦਵਾਈ? ਜਦੋਂ ਕਿ ਮੈਂ ਵੀ ਆਕੜ ਕੇ ਕਿਹਾ, ਮੇਰੇ ਪਤੀ ਨੇ ਦਵਾਈ ਹੈ। ਪਰ ਪਲ ਵਿੱਚ ਮੇਰੀਆਂ ਅੱਖਾਂ ਦੇ ਹਾਵ ਭਾਵ ਬਦਲ ਗਏ ਅਤੇ ਉਸਦੇ ਵੱਲ ਦੇਖਦੇ ਹੋਏ ਕਿਹਾ, ਪਰ ਮੈਂ ਤੇਰਾ ਦੇਣ ਨਹੀਂ ਦੇ ਸਕਦੀ ਕਿ ਤੁਸੀਂ ਮੈਨੂੰ ਇੰਨੇ ਵਧੀਆ ਇਨਸਾਨ ਨਾਲ ਮਿਲਾਇਆ। ਅਤੇ ਉਹ ਮੇਰੀ ਗੱਲ ਸੁਣ ਕੇ ਮੱਚ ਗਈ ਸੀ। ਮੇਰਾ ਇਰਾਦਾ ਉਸ ਨੂੰ ਜਲਾਉਣ ਦਾ ਨਹੀਂ ਸੀ, ਪਰ ਮੈਂ ਉਸ ਨੂੰ ਦੱਸਣਾ ਨਹੀਂ ਚਾਹੁੰਦੀ ਸੀ ਕਿ ਜੋ ਲੋਕ ਸਬਰ ਕਰਦੇ ਹਨ, ਪਰਮਾਤਮਾ ਉਸ ਨੂੰ ਫਲ ਵੀ ਇੰਨਾ ਮਿੱਠਾ ਹੀ ਦਿੰਦਾ ਹੈ। ਪਰ ਮੈਂ ਜਾਣਦੀ ਨਹੀਂ ਸੀ ਕਿ ਮੇਰੇ ਪੇਕੇ ਜਾਣਾ ਨਿਸ਼ਾ ਦੇ ਲਈ ਕਿੰਨਾ ਬੁਰਾ ਸਾਬਿਤ ਹੋਣ ਵਾਲਾ ਹੈ। ਮੰਮੀ ਦੀਆਂ ਅੱਖਾਂ ਬਦਲ ਗਈਆਂ ਸਨ। ਅਗਲੇ ਦਿਨ ਹੀ ਉਹ ਮੇਰੇ ਸਹੁਰੇ ਘਰ ਪਹੁੰਚੀ, ਨਾਲ ਹੀ ਨਿਸ਼ਾ ਨੂੰ ਲੈ ਕੇ ਗਈ ਸੀ, ਕਿਉਂਕਿ ਉਸ ਨੂੰ ਵੀ ਪਤਾ ਸੀ ਕਿ ਮੇਰਾ ਇੱਕ ਦਿਓਰ ਹੈ ਜੋ ਕੁਆਰਾ ਹੈ। ਮੇਰੀ ਉਸ ਨਾਲ ਬਹੁਤ ਘੱਟ ਮੁਲਾਕਾਤ ਹੁੰਦੀ ਸੀ, ਪਰ ਜਦੋਂ ਵੀ ਹੁੰਦੀ ਸੀ ਉਸਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਕਈ ਵਾਰ ਮੈਂ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਮੈਨੂੰ ਦੇਖਦਾ ਹੀ ਨਹੀਂ ਸੀ। ਜਦੋਂ ਕਿ ਮੇਰੀ ਮਾਂ ਨੇ ਸਿੱਧਾ ਰਿਸ਼ਤੇ ਦੀ ਗੱਲ ਆਕਾਸ਼ ਨਾਲ ਕੀਤੀ ਸੀ ਅਤੇ ਉਸਨੇ ਜਲਦੀ ਇਨਕਾਰ ਕਰ ਦਿੱਤਾ ਸੀ, ਪਰ ਮੈਨੂੰ ਪਤਾ ਸੀ ਕਿ ਮੇਰੀ ਮਾਂ ਕਿੰਨੀ ਸ਼ਾਤਰ ਔਰਤ ਹੈ। ਉਸਨੇ ਇੱਕ ਬਿਹਤਰੀਨ ਚਾਲ ਚਲਾ ਕੇ ਮੇਰੇ ਦਿਓਰ ਨੂੰ ਫਸਾ ਲੈਣ ਦਾ ਇਰਾਦਾ ਕੀਤਾ। ਵਕਤ ਦਾ ਪਹੀਆ ਘੁੰਮਦਾ ਜਾ ਰਿਹਾ ਸੀ ਅਤੇ ਉਹ ਵੀ ਉਸ ਨੂੰ ਵਿਆਹ ਕਰਕੇ ਸਾਡੇ ਘਰ ਲੈ ਆਇਆ ਸੀ। ਵਿਆਹ ਬਹੁਤ ਹੀ ਸਾਦਗੀ ਦੇ ਨਾਲ ਇੱਕ ਮੰਦਰ ਵਿੱਚ ਹੋਇਆ ਸੀ। ਮੈਂ ਨਿਸ਼ਾ ਦੇ ਵਿਆਹ ਵਿੱਚ ਜਾਣਾ ਚਾਹੁੰਦੀ ਸੀ। ਆਕਾਸ਼ ਨੂੰ ਵੀ ਕਈ ਵਾਰ ਕਿਹਾ ਸੀ, ਪਰ ਉਸਨੇ ਸਾਫ਼ ਮਨਾ ਕਰ ਦਿੱਤਾ ਸੀ ਕਿ ਤੂੰ ਉੱਥੇ ਨਹੀਂ ਜਾਏਂਗੀ। ਪਰ ਮੈਂ ਛੋਟੀਆਂ-ਮੋਟੀਆਂ ਰਸਮਾਂ ਦਾ ਇੰਤਜ਼ਾਮ ਘਰ ਹੀ ਕਰ ਲਿਆ ਸੀ। ਆਖਿਰ ਉਹ ਮੇਰੀ ਭੈਣ ਸੀ। ਨਿਸ਼ਾ ਦੀ ਮਾਂ ਮੇਰੇ ਲਈ ਲੱਖ ਬੁਰੀ ਸੀ, ਪਰ ਉਸਨੇ ਮੈਨੂੰ ਕਦੇ ਕੁਝ ਨਹੀਂ ਕਿਹਾ ਸੀ। ਇਸ ਲਈ ਮੈਂ ਵੀ ਉਸਦੇ ਸਵਾਗਤ ਦੇ ਲਈ ਬਹੁਤ ਤਿਆਰੀਆਂ ਕੀਤੀਆਂ ਸਨ। ਪਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਨਿਸ਼ਾ ਦੇ ਨਾਲ ਕੀ ਸਲੂਕ ਹੋਣ ਵਾਲਾ ਹੈ। ਉਹ ਜਿਵੇਂ ਹੀ ਦੋਨੇ ਘਰ ਵਿੱਚ ਦਾਖਲ ਹੋਏ, ਅਚਾਨਕ ਹੀ ਮੇਰੇ ਦਿਓਰ ਨੇ ਉਸਦੇ ਵਾਲ ਆਪਣੀ ਗਿਰਫਤ ਵਿੱਚ ਲਏ। ਮੇਰੀ ਤਾਂ ਚੀਕ ਨਿਕਲਦੇ ਨਿਕਲਦੇ ਰਹਿ ਗਈ ਸੀ। ਉਹ ਉਸ ਨੂੰ ਫਰਸ਼ ਤੇ ਸਿੱਟਦੇ ਹੋਏ ਬੋਲਿਆ, ਤੂੰ ਕੀ ਸਮਝਦੀ ਸੀ ਕਿ ਤੈਨੂੰ ਇੱਥੇ ਲਿਆ ਕੇ ਬਹੁਤ ਇੱਜ਼ਤ ਅਤੇ ਮਾਣ ਬਖਸ਼ੂੰਗਾ? ਮੈਂ ਤੈਨੂੰ ਦੱਸੂੰਗਾ ਜ਼ਬਰਦਸਤੀ ਵਿਆਹ ਕਰਨ ਦਾ ਨਤੀਜਾ ਕੀ ਹੁੰਦਾ ਹੈ ਅਤੇ ਲਾਲਚ ਆਖਰ ਵਿੱਚ ਤੁਹਾਨੂੰ ਕੀ ਸਲਾਹ ਦਿੰਦੀ ਹੈ। ਜਦੋਂ ਕਿ ਮੈਂ ਜਲਦੀ ਉਹਨਾਂ ਦੋਨਾਂ ਦੇ ਵਿੱਚ ਹੋਣ ਲੱਗੀ ਸੀ, ਮਗਰ ਆਕਾਸ਼ ਨਾ ਜਾਣੇ ਕਿੱਥੋਂ ਆ ਗਏ ਸਨ ਅਤੇ ਮੈਨੂੰ ਜ਼ਬਰਦਸਤੀ ਕਮਰੇ ਵਿੱਚ ਲੈ ਆਏ। ਮੈਂ ਉਸ ਨੂੰ ਦੱਸਣਾ ਚਾਹੁੰਦੀ ਸੀ ਕਿ ਉਸ ਦਾ ਭਰਾ ਮੇਰੀ ਭੈਣ ਨਾਲ ਕੀ ਕਰ ਰਿਹਾ ਹੈ, ਪਰ ਉਸਨੇ ਜਲਦੀ ਹੀ ਮੇਰੇ ਬੁੱਲ੍ਹਾਂ ਤੇ ਉਂਗਲੀ ਰੱਖ ਦਿੱਤੀ ਤੇ ਮੇਰੀ ਆਵਾਜ਼ ਉੱਥੇ ਹੀ ਦਬਾ ਦਿੱਤੀ ਅਤੇ ਮੈਨੂੰ ਬਾਹਾਂ ਵਿੱਚ ਲੈ ਕੇ ਬਿਸਤਰ ਤੇ ਪੈ ਗਏ। ਜਦੋਂ ਕਿ ਹਰ ਥੋੜ੍ਹੀ ਦੇਰ ਬਾਅਦ ਬਾਹਰ ਤੋਂ ਨਿਸ਼ਾ ਦੇ ਰੋਣ ਦੀ ਆਵਾਜ਼ ਆ ਰਹੀ ਸੀ ਅਤੇ ਨਾਲ ਹੀ ਮੇਰੇ ਦਿਓਰ ਦੇ ਖਿਝਦੇ ਹੋਇਆਂ ਦੀ ਆਵਾਜ਼ ਆ ਰਹੀ ਸੀ। ਜਦੋਂ ਕਿ ਥੋੜ੍ਹੇ ਸਮੇਂ ਬਾਅਦ ਮੈਨੂੰ ਲੱਗਿਆ ਕਿ ਮੇਰਾ ਦਿਓਰ ਨਸ਼ੇ ਦਾ ਆਦੀ ਸੀ ਅਤੇ ਦਿਮਾਗ ਦਾ ਪਾਗਲ ਸੀ। ਨਾ ਉਹ ਕਿਸੇ ਨਾਲ ਗੱਲ ਕਰਦਾ ਸੀ ਅਤੇ ਨਾ ਹੀ ਕੋਈ ਉਸ ਨਾਲ ਗੱਲ ਕਰਦਾ ਸੀ। ਮੈਂ ਆਪਣੀ ਭੈਣ ਦੀ ਹਾਲਤ ਦੇਖ ਕੇ ਰੋਣ ਜਿਹੀ ਹੋ ਜਾਂਦੀ ਸੀ, ਪਰ ਆਕਾਸ਼ ਮੈਨੂੰ ਕੁਝ ਕਹਿਣ ਨਹੀਂ ਦਿੰਦੇ ਸਨ। ਉਹ ਬਸ ਇੱਕ ਹੀ ਗੱਲ ਬੋਲਦੇ ਸਨ, ਮੈਂ ਤਾਂ ਪਹਿਲਾਂ ਹੀ ਇਸ ਰਿਸ਼ਤੇ ਦੇ ਲਈ ਮਨਾ ਕੀਤਾ ਸੀ, ਪਰ ਤੇਰੀ ਲਾਲਚੀ ਮਾਂ ਮੰਨੀ ਨਹੀਂ। ਹੁਣ ਇਹ ਤੇਰੀ ਮਾਂ ਦੀ ਸਜ਼ਾ ਹੈ ਜੋ ਉਸਨੇ ਤੈਨੂੰ ਸਾਰੀ ਜ਼ਿੰਦਗੀ ਤਕਲੀਫ ਪਹੁੰਚਾਈ। ਇਹ ਉਸਦਾ ਖਮਿਆਜ਼ਾ ਹੈ ਜੋ ਉਸਦੀ ਬੇਟੀ ਹੁਣ ਸਾਰੀ ਜ਼ਿੰਦਗੀ ਬਰਦਾਸ਼ਤ ਕਰੇਗੀ। ਜਦੋਂ ਵੀ ਨਿਸ਼ਾ ਨੂੰ ਮੌਕਾ ਮਿਲਦਾ ਹੈ, ਉਹ ਮੇਰੇ ਗਲੇ ਲੱਗ ਕੇ ਬਹੁਤ ਰੋਂਦੀ ਕਿ ਦੀਦੀ, ਮੈਨੂੰ ਇਸ ਜ਼ਾਲਮ ਇਨਸਾਨ ਤੋਂ ਬਚਾ ਲਓ, ਇਹ ਬਹੁਤ ਬੁਰਾ ਹੈ। ਅਤੇ ਮੈਂ ਮਜਬੂਰ ਸੀ, ਕੁਝ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਆਕਾਸ਼ ਦੇ ਭਰਾ ਰੋਹਨ ਤੋਂ ਨਿਸ਼ਾ ਨੂੰ ਬਚਾਉਣਾ ਨਾਮੁਮਕਿਨ ਸੀ। ਉਹ ਕਿਸੇ ਵੀ ਤੌਰ ਤੇ ਨਿਸ਼ਾ ਨੂੰ ਤਲਾਕ ਦੇਣ ਦੇ ਲਈ ਰਾਜ਼ੀ ਨਹੀਂ ਸੀ। ਜਦੋਂ ਮੇਰੀ ਮਾਂ ਨੂੰ ਹਕੀਕਤ ਪਤਾ ਚੱਲੀ ਤਾਂ ਉਹ ਬਹੁਤ ਰੋਣ ਲੱਗੀ। ਉਸ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਮੇਰੇ ਤੋਂ ਵੀ ਹੱਥ ਜੋੜ ਕੇ ਮਾਫੀ ਮੰਗ ਰਹੀ ਸੀ ਕਿ ਮੈਂ ਤੇਰੇ ਨਾਲ ਗਲਤ ਕੀਤਾ, ਇਸ ਲਈ ਪਰਮਾਤਮਾ ਨੇ ਸਜ਼ਾ ਮੇਰੀ ਬੇਟੀ ਨੂੰ ਦਿੱਤੀ। ਤੇਰੇ ਸਬਰ ਦਾ ਤਾਂ ਫਲ ਤੈਨੂੰ ਮਿਲ ਗਿਆ ਹੈ ਕਿ ਆਕਾਸ਼ ਬਹੁਤ ਵਧੀਆ ਪਤੀ ਸਾਬਿਤ ਹੋਇਆ ਹੈ। ਮੈਂ ਤਾਂ ਉਸ ਨੂੰ ਸ਼ਰਾਬੀ ਤੇ ਗਰੀਬ ਇਨਸਾਨ ਸਮਝ ਰਹੀ ਸੀ, ਕਿਉਂਕਿ ਉਸਨੇ ਰਿਸ਼ਤੇ ਕਰਨ ਵਾਲੀ ਨੇ ਮੈਨੂੰ ਇਹੀ ਕਿਹਾ ਸੀ ਕਿ ਲੜਕਾ ਸ਼ਰਾਬੀ ਹੈ ਅਤੇ ਕੋਈ ਕੰਮ ਧੰਦਾ ਨਹੀਂ ਕਰਦਾ ਅਤੇ ਬਹੁਤ ਹੀ ਜ਼ਿਆਦਾ ਗਰੀਬ ਹੈ। ਮੈਂ ਤੇਰੇ ਤੋਂ ਛੁਟਕਾਰਾ ਚਾਹੁੰਦੀ ਸੀ, ਇਸ ਲਈ ਤੇਰਾ ਵਿਆਹ ਆਕਾਸ਼ ਦੇ ਨਾਲ ਕਰ ਦਿੱਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਵਧੀਆ, ਚੰਗਾ ਭਲਾ, ਅਮੀਰ ਅਤੇ ਕਮਾਊ ਲੜਕਾ ਹੈ। ਮੈਨੂੰ ਨਹੀਂ ਪਤਾ ਆਕਾਸ਼ ਨੇ ਝੂਠ ਬੋਲ ਕੇ ਤੇਰੇ ਨਾਲ ਵਿਆਹ ਕਿਉਂ ਕਰਵਾਇਆ ਸੀ, ਪਰ ਜੋ ਵੀ ਹੈ, ਮੇਰੀ ਨਿਸ਼ਾ ਦੇ ਨਾਲ ਬਹੁਤ ਗਲਤ ਹੋਇਆ। ਮੇਰੀ ਮਾਂ ਰੋਂਦੇ ਰੋਂਦੇ ਆਪਣੇ ਘਰ ਚਲੀ ਗਈ ਸੀ ਅਤੇ ਇਸ ਗੱਲ ਦੇ ਬਾਰੇ ਵਿੱਚ ਤਾਂ ਮੈਂ ਵੀ ਸੋਚ ਰਹੀ ਸੀ ਕਿ ਆਖਰ ਆਕਾਸ਼ ਨੇ ਮੈਨੂੰ ਝੂਠ ਬੋਲ ਕੇ ਵਿਆਹ ਕਿਉਂ ਕਰਵਾਇਆ ਸੀ। ਉਹ ਸਿੱਧੇ ਤਰੀਕੇ ਨਾਲ ਵੀ ਤਾਂ ਮੇਰੇ ਨਾਲ ਵਿਆਹ ਕਰਵਾ ਸਕਦਾ ਸੀ। ਅਤੇ ਜਦੋਂ ਮੈਂ ਇਹ ਗੱਲ ਆਕਾਸ਼ ਤੋਂ ਪੁੱਛੀ ਤਾਂ ਆਕਾਸ਼ ਨੇ ਕਿਹਾ, ਜੇਕਰ ਮੈਂ ਸਿੱਧੇ ਤਰੀਕੇ ਨਾਲ ਤੇਰਾ ਰਿਸ਼ਤਾ ਤੇਰੇ ਘਰ ਵਾਲਿਆਂ ਨੂੰ ਭੇਜਦਾ ਤਾਂ ਤੇਰੀ ਮਾਂ ਕਦੇ ਵੀ ਤੇਰਾ ਵਿਆਹ ਮੇਰੇ ਨਾਲ ਨਹੀਂ ਕਰਦੀ ਸੀ, ਕਿਉਂਕਿ ਉਹ ਤੇਰੇ ਤੋਂ ਬਹੁਤ ਨਫ਼ਰਤ ਕਰਦੀ ਸੀ ਅਤੇ ਤੈਨੂੰ ਕਦੇ ਵੀ ਵਧੀਆ ਜ਼ਿੰਦਗੀ ਜਿਉਣ ਦੇ ਲਈ ਨਹੀਂ ਦੇਖ ਸਕਦੀ ਸੀ। ਅਤੇ ਉਸ ਦਿਨ ਰਾਤ ਦੇ ਸਮੇਂ ਤੂੰ ਆਪਣੇ ਘਰ ਤੋਂ ਬਾਹਰ ਦੇ ਦਰਵਾਜ਼ੇ ਤੇ ਬੈਠੀ ਰੋ ਰਹੀ ਸੀ ਅਤੇ ਵਾਰ-ਵਾਰ ਦਰਵਾਜ਼ਾ ਖੋਲ੍ਹਣ ਦੇ ਲਈ ਮਿੰਨਤ ਕਰ ਰਹੀ ਸੀ। ਉਸ ਸਮੇਂ ਮੈਂ ਉੱਥੋਂ ਜਾ ਰਿਹਾ ਸੀ, ਤੈਨੂੰ ਰੋਂਦੇ ਹੋਏ ਦੇਖ ਕੇ ਮੇਰਾ ਦਿਲ ਘਬਰਾ ਗਿਆ ਸੀ। ਉਸ ਪਲ ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਤੈਨੂੰ ਸਹਾਰਾ ਦੇਵਾਂਗਾ, ਕਿਉਂਕਿ ਪਹਿਲੀ ਨਜ਼ਰ ਵਿੱਚ ਹੀ ਤੂੰ ਮੈਨੂੰ ਬਹੁਤ ਮਜਬੂਰ ਅਤੇ ਲਾਚਾਰ ਲੱਗੀ ਸੀ। ਅਤੇ ਜਦੋਂ ਮੈਂ ਛਾਣਬੀਣ ਕਰਵਾਈ ਤਾਂ ਮੈਨੂੰ ਪਤਾ ਲੱਗਿਆ ਕਿ ਤੇਰੀ ਸਕੀ ਮਾਂ ਮਰ ਚੁੱਕੀ ਹੈ ਅਤੇ ਤੇਰੀ ਮਤਰੇਈ ਮਾਂ ਤੈਨੂੰ ਪਾਲ ਰਹੀ ਹੈ ਅਤੇ ਇਸ ਲਈ ਮੈਂ ਇਸ ਤਰ੍ਹਾਂ ਝੂਠ ਬੋਲ ਕੇ ਆਪਣਾ ਰਿਸ਼ਤਾ ਭੇਜਿਆ ਸੀ। ਜਦੋਂ ਕਿ ਮੇਰੀ ਮੰਮੀ ਜਦੋਂ ਵੀ ਨਿਸ਼ਾ ਦੀ ਹਾਲਤ ਦੇਖਦੀ ਸੀ ਤਾਂ ਤਕਲੀਫ ਵਿੱਚ ਰੋ ਪੈਂਦੀ ਸੀ, ਪਰ ਹੁਣ ਉਸਦੇ ਹੱਥ ਵਿੱਚ ਕੁਝ ਨਹੀਂ ਸੀ। ਮੇਰਾ ਦਿਓਰ ਅਤੇ ਮੇਰਾ ਪਤੀ ਇੱਕ ਸਿਆਸੀ ਪਾਰਟੀ ਨਾਲ ਸੰਬੰਧ ਰੱਖਦੇ ਸਨ, ਇਸ ਲਈ ਕਿਸੇ ਵੀ ਕੀਮਤ ਤੇ ਉਸਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾ ਸਕਦਾ ਸੀ। ਮੰਮੀ ਨੇ ਪੂਰੀ ਕੋਸ਼ਿਸ਼ ਕੀਤੀ ਕਿ ਨਿਸ਼ਾ ਨੂੰ ਤਲਾਕ ਮਿਲ ਜਾਵੇ, ਪਰ ਪੁਲਿਸ ਉਸਦੇ ਖਿਲਾਫ ਜਾਣ ਦੇ ਲਈ ਤਿਆਰ ਨਹੀਂ ਸੀ। ਪਰ ਮੈਂ ਦੁਆ ਕਰਦੀ ਸੀ ਕਿ ਮੇਰੀ ਭੈਣ ਨਿਸ਼ਾ ਦੀ ਜ਼ਿੰਦਗੀ ਵਿੱਚ ਵੀ ਸਕੂਨ ਆ ਜਾਵੇ। ਉਹ ਮੇਰਾ ਖੂਨ ਹੈ ਅਤੇ ਮੈਂ ਆਪਣੇ ਖੂਨ ਨੂੰ ਇੰਨੀ ਤਕਲੀਫ ਨਹੀਂ ਦੇ ਸਕਦੀ। ਤਾਂ ਦੋਸਤੋ, ਇਹ ਕਹਾਣੀ ਸੁਣ ਕੇ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।